ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਦੋਸਤੋ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ ਅੱਜ ਪਹੁੰਚੇ ਹਾਂ ਸ਼ਹਿਰ ਪੱਟੀ, ਖਾਸ ਵਿਜ਼ਿਟ ਦੋਸਤੋ ਸ਼ਹਿਰ ਪੱਟੀ ਕਰਨੀ ਆ, ਤਹਿਸੀਲ ਵੀ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਨਿਤਿਨ ਦੇ ਫਾਰਮ ਤੇ ਦੋਸਤੋ ਆਏ ਆ। ਜਿੱਦਾਂ ਕਿ ਪਹਿਲਾਂ ਵੀ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਤੇ ਵੱਡੀ ਗਿਣਤੀ ਦੇ ਵਿੱਚ ਪਸ਼ੂ ਹੁੰਦੇ ਆ, ਕੋਈ ਅੱਠ ਨੌ ਅੱਠ ਸੱਤ ਨਗ ਜਿਹੜੇ ਆ ਐਵਰੀ ਟਾਈਮ ਜਿਹੜੇ ਦੋਸਤੋ ਇਸ ਘਰੇ ਅਵੇਲੇਬਲ ਹੁੰਦੇ ਆ। ਤੇ ਅੱਜ ਇਸ ਕਵਰੇਜ ਵਿੱਚ ਟੋਟਲ ਤੁਹਾਨੂੰ ਆਪਾਂ ਛੇ ਪਸ਼ੂ ਦਿਖਾ ਦਾਂਗੇ। ਚਾਰ ਵਹਿੜਾਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ ਦੋ ਮੱਝਾਂ ਦੋਸਤੋ ਦਿਖਾਵਾਂਗੇ ਤੁਹਾਨੂੰ ਬਿਲਕੁਲ ਉਹ ਵੀ ਸੂਈਆਂ ਸਵਾਈਆਂ ਨੇ। ਪਸ਼ੂ ਛੇ ਆ, ਛੇ ਦੇ ਛੇ ਪਸ਼ੂ ਸੂਏ ਸਵਾਏ ਆ। ਤੇ ਆਓ ਬਾਕੀ ਆਪਣੀ ਨਰਕ ਪਰਖਾ ਤਸੱਲੀ ਆ ਦੋਸਤੋ, ਤੁਸੀਂ ਘਰ ਆਣ ਕੇ ਦੋ ਡੰਗ ਚਵਾਈ ਕਰਕੇ ਤਸੱਲੀ ਕਰ ਸਕਦੇ ਜੀ। ਅੱਜ ਪੱਚੀ ਫਰਵਰੀ ਆ, ਤਰੀਕ ਤੁਸੀਂ ਨੋਟ ਕਰ ਲਓ। ਸਮਾਂ ਕੋਈ ਦੋਸਤੋ ਸ਼ਾਮ ਦਾ ਹੈਗਾ ਸਾਢੇ ਚਾਰ ਵਜੇ ਦਾ। ਬਾਕੀ ਚਵਾਈ ਦਾ ਟਾਈਮ ਆ ਦੋਸਤੋ, ਠੀਕ ਆ ਜੀ। ਤੇ ਕੋਈ ਵੀ ਆਵੇ ਦੋ ਡੰਗ ਚੋ ਕੇ ਤਸੱਲੀ ਕਰ ਲੇ। ਤੇ ਗੱਭਣ ਪਸ਼ੂ ਆਪਾਂ ਹਰ ਵਾਰੀ ਕਹਿੰਦੇ ਆ ਆਪਣਾ ਚੌਂ ਥਣਾਂ ਦਾ ਤਿੱਪ ਕੇ ਵਰਾ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਦਾ ਕਿਸੇ ਵੀਰ ਨੂੰ ਸਾਹਮਣਾ ਨਾ ਨਾ ਕਰਨਾ ਪਵੇ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਨਿਤਿਨ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਨਿਤਿਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਵੀਰ?
ਪਹਿਲਾਂ ਬਹੁਤ ਬਹੁਤ ਮੁਬਾਰਕਾਂ ਹੋਣ। ਆਪਾਂ ਇੱਕ ਲੱਖ ਦੇ ਉਦੋਂ ਫੋਨ ਤੇ ਕਰਨਾ, ਤੁਹਾਡਾ ਟਾਈਮ ਨੀ ਲੱਗਣ ਦਿਆ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂਜੀ
ਮਿਹਰਬਾਨੀ ਭਰਾ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਵੀਰ ਨਿਤਿਨ।
ਹਾਂਜੀ,
ਠੀਕ ਆ, ਤੁਹਾਡੇ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਹੀ ਆ, ਹਨਾ।
ਬਿਲਕੁਲ ਬਿਲਕੁਲ, ਸਾਰਿਆਂ ਦਾ ਧੰਨਵਾਦ ਜੀ ਜਿਹੜਾ ਚੈਨਲ ਨੂੰ ਸਾਥ ਦਿੰਦੇ ਆ ਜੀ।
ਤੇ ਆਪਾਂ ਕਾਫੀ ਟਾਈਮ ਤੋਂ, ਹਨਾ, ਮੈਨੂੰ ਲੱਗਦਾ ਵੀ ਨਿਤਿਨ ਕੋਈ ਦੋ ਤਿੰਨ ਹਜ਼ਾਰ ਸਬਸਕ੍ਰਾਈਬਰ ਸੀ ਜਦੋਂ ਦੇ ਆਪਾਂ ਜੁੜੇ ਆ, ਹਨਾ,
ਨਹੀਂ, ਆਪਾਂ ਪਹਿਲੇ ਸੌ ਦੇ ਵਿੱਚੋਂ ਆ।
ਪਹਿਲੇ ਸੌ ਦੇ ਵਿੱਚੋਂ।
ਹਾਂਜੀ, ਦੋ ਹਜ਼ਾਰ ਤੁਸੀਂ ਆਉਂਦੇ ਦੋ ਹਜ਼ਾਰ ਅਠਾਰਾਂ ਦੇ ਵਿਚਕਾਰ ਜੀ, ਅਠਾਰਾਂ ਕਿ ਉੱਨੀ ਦੇ ਵਿਚਕਾਰ ਦੀ ਗੱਲ ਆ, ਉਦੋਂ ਦੀ ਗੱਲ ਹੈ।
ਲੈ ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ,
ਹਾਂਜੀ, ਮੈਨੂੰ ਇਹ ਵੀ ਚੇਤਾ ਦੋ ਮੱਝਾਂ ਸੀ ਜਦੋਂ ਆਪਣੀ ਸ਼ੁਰੂਆਤ ਹੋਈ ਸੀ ਪਹਿਲੀ ਇੱਥੋਂ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਇੱਕ ਨੀਲੀ ਰਾਵੀ ਦੀ ਮੱਝ ਪਾਈ ਸੀਗੀ ਉਹਨਾਂ ਦਿਨਾਂ ਦੇ ਵਿੱਚ, ਬਹੁਤ ਹਿੱਟ ਹੋਈ ਸੀਗੀ ਤੇ ਮੈਨੂੰ ਲੱਗਦਾ ਵੀ ਵੀਡੀਓ ਵੀ ਹਾਂ ਲੱਖ ਡੇਢ ਲੱਖ ਤੋਂ ਉੱਤੇ ਚੱਲਣ ਡਈ ਉਹ ਵੀ ਵੀਡੀਓ।
ਹਾਂਜੀ, ਉਹ ਅਜੇ ਵੀ ਤੁਹਾਡੀ ਹਿੱਟ ਲਿਸਟ 'ਚ ਜਾਂਦੀ ਹੈ, ਮੈਂ ਖੋਲ ਕੇ ਵੇਖਣ ਦਿਆਂ। ਹਾਂਜੀ,
ਲਓ ਵੀ ਦੋਸਤੋ, ਕਾਫੀ ਪੁਰਾਣਾ ਵੀਰ ਆਪਣੇ ਨਾਲ ਜੁੜਿਆ ਤੇ ਬਾਕੀ ਪਸ਼ੂ ਵਪਾਰ ਦਾ ਕੰਮ ਆ ਤੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਨੇ, ਠੀਕ ਆ ਜੀ। ਤੇ ਕਿਉਂਕਿ ਪਿਓਆਂ ਦਾਦਿਆਂ ਦੇ ਟਾਈਮ ਤੋਂ ਜਿਹੜਾ ਇਹ ਵਪਾਰ ਦਾ ਕੰਮ ਚੱਲਦਾ ਆ ਰਿਹਾ। ਤੇ ਅੱਜ ਦੋਸਤੋ ਟੋਟਲ ਛੇ ਪਸ਼ੂ ਆ, ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਈਏ, ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਆਪਾਂ ਸਾਂਝੀ ਕਰਨੀ ਸ਼ੁਰੂ ਕਰ ਦਿਆਂਗੇ। ਸੋ ਵੀਡੀਓ ਤੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ ਤੁਹਾਨੂੰ ਸਮਝ ਵਿੱਚ ਆ ਸਕੇ। ਆਓ ਕਰਦੇ ਹਾਂ ਸ਼ੁਰੂਆਤ ਇੱਕ ਪਾਸਿਓਂ, ਠੀਕ ਹੈ ਜੀ। ਤੇ ਅੱਛਾ ਨਿਤਿਨ, ਪਹਿਲੇ ਨੰਬਰ ਤੇ ਕਿੱਥੋਂ ਸਟਾਰਟ ਕਰਦੇ ਆਪਾਂ?
ਇੱਧਰੋਂ ਸ਼ੁਰੂ ਕਰਦੇ ਹਾਂ ਆਪਾਂ।
ਲਿਆਓ ਜੀ, ਪਹਿਲੇ ਨੰਬਰ ਤੇ ਦੋਸਤੋ ਆ ਜਿਹੜੀ ਵੈੜ ਤੁਸੀਂ ਸਾਹਮਣੇ ਦੇਖ ਰਹੇ ਜੀ, ਹੈ ਕ੍ਰੋਸ ਅੰਗ ਵਿੱਚ ਹੀ ਅੱਜ ਸਾਰੀਆਂ।
ਹਾਂਜੀ,
ਠੀਕ ਹੈ ਜੀ। ਤੇ ਨਿਤਿਨ ਕੀ ਡਿਟੇਲ ਆ, ਸੂਆ ਕਿੰਨਵਾਂ ਵੀਰੇ ਸੂਈ ਆ?
ਦੂਜਾ ਸੂਆ ਸੂਈ ਹੈ, ਕੰਨੀਆਂ ਦੰਦ ਸਾਨੂੰ ਹਾਂ ਬਰਾਬਰ ਕਰਨ ਲਈ ਹੈ।
ਦੂਜਾ ਸੂਆ।
ਹਾਂਜੀ, ਕੱਲ੍ਹ ਸੂਈ ਹੈ, ਦੋਵੇਂ ਇਕੱਠੀਆਂ ਵਾੜਾਂ ਸੂਈਆਂ।
ਹੂੰ ਹੂੰ ਓਕੇ, ਠੀਕ ਹੈ ਜੀ।
ਇਹ ਸਵੇਰ ਦੀ ਸੂਈ ਆ ਤੇ ਉਹ ਸ਼ਾਮੀ ਸੂਈ ਆ। ਵੱਛਾ ਮਗਰ ਆ।
ਵੱਛਾ ਆ ਗਿਆ ਮਗਰ।
ਹਾਂਜੀ, ਉੜਤਾ।
ਲਓ ਜੀ। ਸੋ ਦੋਸਤੋ ਕੱਲ ਹੀ ਇਹ ਵੈੜ ਸੂਈ ਆ, ਜੋ ਦੂਜੇ ਦਿਨ ਦੇ ਵਿੱਚ ਆ, ਮਗਰ ਵੱਛਾ ਮੇਲ ਕਾਫ ਨੂੰ ਜਨਮ ਦਿੱਤਾ।
ਗਿੱਲਾ ਨਾੜੂ ਅਜੇ
ਤੇ ਹਾਂ, ਕੰਨੀ ਵਾਲੇ ਦੰਦ ਬਰਾਬਰ ਕਰਦੀ ਪਈ ਆ, ਕਰਨ ਡਈ ਆ।
ਕਰਨ ਦੇ ਹੀ। ਹਾਂਜੀ, ਤੇ ਬੋਲਾ ਇਹ ਥੱਲੇ ਚੌਦਾਂ ਤੋਂ ਪੰਦਰਾਂ ਕਿਲੋ ਜੀ।
ਲਿਆਓ ਜੀ। ਠੀਕ ਹੈ ਜੀ।
ਵੀ ਮਤਲਬ ਜਿਹੜੀਆਂ ਆਪਾਂ ਦੋ ਚਵਾਈਆਂ ਕੀਤੀਆਂ ਸਹੀ ਨਾ, ਇੱਕ ਨੰਬਰ ਚੋਣ ਦਾ ਆਪਣੀ ਗਰੰਟੀ ਉਹ ਫੁੱਲ ਆ।
ਬਾਕੀ ਚੋਣ ਜਾਣ ਕਿਵੇਂ ਆ? ਠੀਕ ਹੈ ਜੀ। ਲਓ ਦੋਸਤੋ, ਚੋਣ ਇੱਕ ਨੰਬਰ ਆ, ਬਾਕੀ ਇੱਕ ਵਾਰੀ ਕਨਫਰਮ ਵੀ ਕਰਵਾ ਦਿੰਦੇ ਆ, ਜੇਕਰ ਮੂੰਹ ਫੜਾ ਫੜਾ ਦਿੰਦੀ ਹੈਗਾ ਤੇ ਤਸੱਲੀ ਵੀ ਆਪਾਂ ਜ਼ਰੂਰ ਕਰਾ ਦਾਂਗੇ।
ਨਹੀਂ ਥੋੜਾ ਚੱਲ,
ਕੋਈ ਗੱਲ ਨਹੀਂ, ਲੈ ਆਓ ਇੱਕ ਵਾਰੀ ਬਾਹਰ ਤੋੜ ਕੇ ਆਪਾਂ ਦਿਖਾ ਦਈਏ। ਠੀਕ ਹੈ ਜੀ।
ਇਹ ਥੋੜਾ ਜਿਹਾ ਨਾ ਝੱਬੂ ਦਾ ਜ਼ਿਆਦਾ ਕਰਦੀ ਆ।
ਆ ਚਲੋ, ਕਦੀ ਨਹੀਂ ਪਸ਼ੂ ਦੇ ਪਿਆ ਹੁੰਦਾ ਤੇ ਤਾਂ ਔਲ ਜੀ ਕਰਦਾ ਪਸ਼ੂ, ਕੋਈ ਗੱਲ ਨਹੀਂ, ਬਾਹਰ ਕੱਢ ਲਈਏ।
ਹਾਂਜੀ, ਬਾਕੀ ਚੋਣ ਚੂਨ ਬਹੁਤ ਨਿੱਘ ਆ
ਲਓ ਜੀ। ਸੋ ਬਿਲਕੁਲ ਤਾਜੀ ਦੋਸਤੋ ਕੱਲ ਦੀ ਸੂਈ ਆ ਜਾਂ ਦੂਜੇ ਦਿਨ ਦੇ ਵਿੱਚ ਆ। ਥਣ ਲੇਵੇ ਦੀ ਸਾਫ ਸੁਥਰੀ ਆ ਕਰਮਾਂ ਵਾਲੀ, ਤੇ ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ।
ਵੀਰ ਜੀ। ਮਾੜਾ ਮੋਟਰਸਾਈਕਲ ਕਰਿਓ ਜੀ।
ਭਾਂਡਾ ਭੁੰਡਾ ਬਹੁਤ ਜ਼ਿਆਦਾ ਸੋਹਣਾ, ਥਣ ਮੁੱਠੀ ਆ, ਹੱਥੀ ਚਵਾਈ ਵਾਲਾ ਥਣ ਬੈਠ ਦੇ।
ਚੌਦਾਂ ਪੰਦਰਾਂ ਕਿਲੋ ਫਿਲਹਾਲ ਥੱਲੇ ਬੋਲਾ
ਠੀਕ ਹੈ ਜੀ। ਠੀਕ ਹੈ, ਚੌਦਾਂ ਪੰਦਰਾਂ ਕਿਲੋ ਦੋਸਤੋ ਹੁਣ ਬੌਲੇ ਤੇ ਜਿਹੜੀ ਕੋਈ ਕਪੈਸਿਟੀ ਆ। ਠੀਕ ਹੈ ਜੀ,
ਦੁੱਧ ਵੈੜ ਬਾਈ ਤੇਈ ਕਿਲੋ ਸਹੀ ਭਰੂਗੀ, ਵੀਹ ਤੋਂ ਬਾਹਰ ਹੀ ਆ।
ਵੀਹ ਤੋਂ ਪਲੱਸ ਕਰ ਦੇਗੀ ਹੈ।
ਉਹ ਹੈ ਚੌਵੀ ਪੰਜੀ ਕਿਲੋ ਭਰ ਜੇ।
ਠੀਕ ਹੈ, ਹਾਂਜੀ।
ਬਾਕੀ ਚੂਨ ਚੂਨ ਬੜੀ ਆ, ਥਣ ਥੁਣ ਬੜਾ ਸੋਹਣਾ ਲੱਗਾ, ਸੁੰਬਾ ਥਾਣਿਆ ਥਣ ਥਣਾ ਵੱਲੋਂ ਨਹੀਂ ਕੋਈ ਕਮੀ ਕਿਸੇ ਦੀ ਵੀ।
ਹੂੰ ਲਓ ਜੀ, ਕਰੋ ਚੈੱਕ। ਆ ਲਓ।
ਇਹ ਹਿਸਾਬ ਵੀ ਦੂਜੀ ਚਵਾਈ ਆਪਾਂ ਬਿਲਕੁਲ ਖਾਲੀ ਕਰਤੀ ਆ।
ਅੱਛਾ ਜੀ, ਠੀਕ ਆ।
ਹਾਂਜੀ, ਅੱਜ ਮਤਲਬ ਅੱਜ ਸਵੇਰੇ ਖਾਲੀ ਹੋਈ ਆ ਬਿਲਕੁਲ ਹੀ।
ਹੂੰ ਹੂੰ ਠੀਕ ਆ।
ਹਾਂਜੀ, ਮੁੱਲ ਸੱਤਰ ਪਝੱਤਰ ਕੁਛ ਨਹੀਂ ਕਰਨਾ, ਫਿਰ ਪੈਂਹਠ ਹਜ਼ਾਰ ਦੇ ਵਿੱਚੋਂ
ਤੇ ਨਿਤਨ ਵੀਰੇ ਮੁੱਲ ਕੀ ਕਰਦੇ ਆਂਦਾ ਲੈਣ ਦੇਣ? ਹਾਂ, ਪੈਂਹਠ ਹਜ਼ਾਰ ਦੇ ਵਿੱਚੋਂ।
ਪੈਂਹਠ ਹਜ਼ਾਰ ਰੁਪਏ ਜੀ ਵੈਟ ਦੇ ਦਾਂਗੇ।
ਲਓ ਵੀ ਪੈਂਹਠ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ।
ਬਾਕੀ ਸਹੀ ਮਾਇਨੇ ਜੋ ਸੇਵਾ ਕਰਨਾ ਨਾ, ਦੁੱਧ ਚੌਵੀ ਪੰਜੀ ਕਿਲੋ ਚਲੂਗੀ, ਵੀਹੋਂ ਬਾਹਰ ਦੀ ਕਪੈਸਿਟੀ ਰੱਖਦੀ ਹੈ ਵੈੜ। ਚੌਦਾਂ ਪੰਦਰਾਂ ਕਿਲੋ ਬੋਲਾ ਕੱਲ ਦੀ ਸੂਈ ਥੱਲੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਵੀਹ ਤੋਂ ਪਲੱਸ ਵੀਰਾਂ ਦਾ ਵੀ ਚੱਲੂਗੀ, ਵੈਸੇ ਹੁਣ ਚੌਦਾਂ ਪੰਦਰਾਂ ਕਿਲੋ ਬੌਲੇ ਤੇ ਆ, ਪੈਂਹਠ ਹਜ਼ਾਰ ਦੇ ਵਿੱਚੋਂ ਛੋਟ ਛੱਪਾ।
ਵੀਹ ਤੋਂ ਬਾਹਰ ਦੀ ਗਰੰਟੀ ਹੋਊ ਆਪਣੀ ਪੂਰੀ।
ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਜਿਹੜੀ ਇਹ ਵੈੜ, ਤੀਜਾ,
ਇਹ ਤੀਜਾ ਸੂਆ, ਇਹ ਵੀ ਸ਼ਾਮੀ ਸੂਈ ਹੈ ਕੱਲ ਦੀ,
ਕੱਲ ਸ਼ਾਮੀ ਸੂਈ ਆ, ਇਹਦੇ ਮਗਰ ਬੱਚਾ ਕੀ ਆ?
ਕੱਲ ਸ਼ਾਮੀ। ਇਹਦੇ ਮਗਰ ਵੱਛਾ, ਵੱਛਾ ਉਧਰ ਵੱਜਾ ਵਿਖਾ ਦਿੰਦੇ ਤੁਹਾਨੂੰ ਆਪਾਂ।
ਠੀਕ ਹੈ ਜੀ।
ਹਾਂਜੀ,
ਇਹਦੇ ਮਗਰ ਵੀ ਬੱਚਾ ਦੋਸਤੋ, ਕੱਲ ਈਵਨਿੰਗ ਟਾਈਮ ਸ਼ਾਮ ਦੀ ਸੂਈ ਆ। ਤੇ ਇਹ ਬੌਲੇ ਦੀ ਕੀ ਸਥਿਤੀ ਇਹਦੀ ਹੁਣ?
ਇਹਦੀ ਵੀ ਚੌਦਾਂ ਪੰਦਰਾਂ ਕਿਲੋ ਚੱਲਣ ਦੀ ਆ।
ਠੀਕ ਹੈ ਜੀ।
ਹਾਂਜੀ,
ਚੌਦਾਂ ਪੰਦਰਾਂ ਕਿਲੋ ਇਹ ਵੀ ਬੌਲੇ ਦੇ ਦੋਸਤੋ ਚੱਲਣ ਡਈ ਆ। ਬੇਲ ਬੂਲ ਚੰਗੀ ਆ, ਬਾਕੀ ਹਾਈਟ ਕੱਦ ਮੀਡੀਅਮ ਵੀ ਕੋਈ ਵੀਰ ਮੰਨ ਲੇ, ਬਾਕੀ ਸੂਸਵਾ ਦੇ ਵਿੱਚ ਆ ਤੇ ਪਰ ਹੈ ਕਰਮ ਵਾਲੀ। ਠੀਕ ਆ ਜੀ, ਮੀਡੀਅਮ ਹਾਈਟ ਦੇ ਵਿੱਚ ਆ। ਠੀਕ ਆ। ਬਾਕੀ ਨਾਰਮਲੀ ਸਾਰੇ ਵੀਰ ਜਾਣਦੇ ਹੀ ਆ, ਜਿੱਦਾਂ ਕਿ ਪਸ਼ੂ ਦੋਸਤੋ ਕੋਈ ਹਫਤੇ ਦੇ ਅੰਦਰ ਅੰਦਰ ਸੂਸਵਾ ਦੇ ਵਿੱਚ ਹੁੰਦਾ। ਤੇ ਆਹ ਫੇਸ ਕੁਆਲਿਟੀ ਇਸ ਬੈਡ ਦੀ, ਬੱਚਾ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਚੌਦਾਂ ਪੰਦਰਾਂ ਕਿਲੋ ਇਸ ਵਕਤ ਜਿਹੜਾ ਹੁਣ ਬੌਲਾਂ ਦੇ ਥੱਲੇ ਹਾਜ਼ਰ ਆ।
ਬਾਕੀ ਚੋਣ ਚੂਨ ਠੰਡੀਆਂ, ਭੂਰ ਛੱਟਾ ਥਣ, ਵੱਧ ਘੱਟ ਦੀ ਜ਼ਿੰਮੇਵਾਰੀ ਮੇਰੀ ਆਪਣੀ ਹੋਊ ਸਾਰੀ।
ਹੂੰ ਹੂੰ
ਓਏ ਖੁੱਲ ਜਾ, ਮੈਟ ਤੋਂ ਪੈਰ ਤਿਲਕਣ ਲੱਗ ਪਏ। ਇਹ ਭਾਵੇਂ ਇਦਾਂ ਦੀ ਨਿਆਣੇ ਬਜੇ ਥੱਲੇ ਭਾਵੇਂ ਕੋਈ।
ਹੂੰ ਹੂੰ ਹੂੰ
ਬਾਕੀ ਥਣ ਥੁਣ ਬਹੁਤ ਸੋਹਣਾ।
ਲਾ ਲਓ ਜੀ।
ਚੌਵੀ ਪੰਜੀ ਕਿਲੋ ਕਪੈਸਿਟੀ ਰੱਖਣ ਵਾਲੀ ਵੈੜ, ਇੱਕੇ ਛੱਡ ਦੀਆਂ ਦੋਵੇਂ ਵੈੜਾਂ ਇੱਕੇ ਦੀਆਂ, ਇਹ ਨਹੀਂ ਵੀ ਵੱਖੋ ਵੱਖਰੀ ਲਈ, ਇੱਕੇ ਤੋਂ ਇੱਕੇ ਤੋਂ ਬੰਦੇ ਤੋਂ ਹੀ ਆਈਆਂ ਦੋਵੇਂ।
ਠੀਕ ਹੈ, ਠੀਕ ਹੈ, ਠੀਕ ਆ। ਅੱਛਾ, ਨਹੀਂ ਤਾਂ ਬਾਕੀ ਚੋਣ ਚਾਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਤੰਗੀ? ਵਧੀਆ ਐ ਚੈੱਕ ਪੂਰੀਆਂ ਓਕੇ।
ਜ਼ਿੰਮੇਵਾਰ ਸੰਧੂ ਸਾਹਿਬ ਬੈਠੇ ਆਪਾਂ।
ਠੀਕ ਹੈ ਭਰਾ।
ਅੱਗੇ ਮੈਂ ਸਾਨੂੰ ਤਕਰੀਬਨ ਤੁਹਾਨੂੰ ਇਹ ਜਿੰਨੀ ਦੂਰ ਦਰਾਡੇ ਮੈਂ ਸਾਡਾ ਗਈ ਆ ਗਾਵਾਂ, ਮੈਂ ਕਹਿ ਦਿੰਦਾ ਨਾ ਵੀ ਭਾਜੀ ਜਿੱਥੋਂ ਵੀਡੀਓ ਵੇਖੀ ਉਸ ਬੰਦੇ ਨੂੰ ਫੋਨ ਲਾ ਲਓ।
ਹਾਂ ਹਾਂ ਹਾਂ
ਜੇ ਬੰਦਾ ਕਹਦੇ ਵੀ ਬੰਦੇ ਗਲਤ ਆ, ਆਪਾਂ ਜੋ ਜੁਰਮਾਨਾ ਜੁਰਮਾਨਾ ਹੋਊਗਾ ਆਪਾਂ ਭਰਨ ਨੂੰ ਤਿਆਰ ਆ, ਕਿਉਂਕਿ ਡੰਗਰ ਆਪਣਾ ਕਦੀ ਗਲਤ ਨਹੀਂ ਨਿਕਲਿਆ।
ਹਾਂ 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 ਬਿਲਕੁਲ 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 ਜੀ, ਬਿਲਕੁਲ ਬਿਲਕੁਲ ਬਿਲਕੁਲ।
ਆਨਲਾਈਨ ਇੰਨਾ ਮਾਲ ਭੇਜ ਚੁੱਕਾ ਮੈਂ। ਹਾਂਜੀ,
ਲਓ ਵੀ ਦੋਸਤੋ, ਚਾਹੇ ਪੰਜਾਬ ਚਾਹੇ ਆਊਟ ਆਫ ਸਟੇਟ ਦੀ ਗੱਲ ਕਰ ਲਈਏ, ਮਾਲ ਜਾਂਦਾ ਰਹਿੰਦਾ ਇਸ ਘਰੋਂ ਕਾਫੀ ਲੰਬੇ ਸਮੇਂ ਤੋਂ। ਬਾਕੀ ਕੋਈ ਦੁੱਧ ਦਾ ਕੋਈ ਨਜਾਇਜ਼ ਉਹ ਗੱਲ ਨਹੀਂ ਹੋਊਗੀ, ਜਿੰਨੀ ਹੋਊਗੀ ਜਾਇਜ਼ ਹੋਊਗੀ ਜੋ ਨਿਕਲ ਆਊਗੀ ਵਿੱਚੋਂ। ਤੇ ਇਹ ਨਿਤਿਨ ਸਿਆ ਕਿੱਥੋਂ ਕੁ ਤੱਕ ਦੇ ਦਿੰਦਾ ਇਰਾਦਾ ਫਿਰ?
ਇਹਦਾ ਵੀ ਮੁੱਲ ਪੈਂਹਠ ਹਜ਼ਾਰ ਰੁਪਏ ਕਰਦੇ, ਤਰੇਹਠ ਹਜ਼ਾਰ ਰੁਪਏ ਦੇ ਦਾਂਗੇ। ਆਏ ਗਏ ਦਾ ਮਾਨ ਤਾਨ ਕੋਈ ਖਾਣਾ ਸਾਰਾ ਕੁਝ ਕਰਕੇ ਬਾਹਠ ਹਜ਼ਾਰ ਰੁਪਏ ਦੀ ਵੀ ਦੇ ਦਾਂਗੇ।
ਤੇ ਡਿਮਾਂਡ ਪੈਂਹਠ, ਯੈਸ ਨੋ ਬਾਠ।
ਯੈਸ ਨੋ।
ਹੂੰ
ਹਾਂਜੀ, ਬਾਕੀ ਦੁੱਧ ਸਹੀ ਮਾਇਨੇ ਚੌਵੀ ਪੰਜੀ ਕਿਲੋ ਭਰੂਗੀ, ਪੰਦਰਾਂ ਸੋਲਾਂ ਕਿਲੋ ਥੱਲੇ ਵੀ ਬੋਲਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇੱਕੋ ਜਿਹੇ ਬੋਲੇ ਚੱਲਣੀਆਂ, ਇੱਕੇ ਛੱਡਦੀਆਂ, ਸੂਈਆਂ ਵੀ ਇੱਕੇ ਦੇਣਾ ਇਸ ਤੇ ਦਿੱਤੇ ਦੋਵਾਂ ਨੇ ਲਾਲ ਰੰਗ ਦੇ ਵੱਛੇ ਹੀ ਆ।
ਅੱਛਾ ਅੱਛਾ, ਇਹਦਾ ਜਿਹੜਾ ਬੱਚਾ ਉਹ ਅੰਦਰ ਹੀ ਹੈ ਨਾ, ਉਹ ਬਾਅਦ ਚ ਦਿਖਾ ਦਾਂਗੇ, ਦਿਖਾ ਦਾਂਗੇ ਬਾਅਦ ਚ।
ਹਾਂਜੀ, ਉਹ ਅੰਦਰ ਆਪਾਂ ਵਿਖਾ ਦਿੰਦੇ ਤੁਹਾਨੂੰ। ਹਾਂਜੀ,
ਅੱਗੇ ਤੀਜੇ ਨੰਬਰ ਤੇ ਜਿਹੜੀ ਇਹ ਵੈੜ ਆਪਣੇ ਕੋਲ ਆ,
ਇਹਦਾ ਸੂਆ ਤੇ ਉਹ ਪਹਿਲਾਂ ਦੱਸਦੇ ਸੀ, ਪਰ ਆਪ ਹਾਂਜੀ ਪਹਿਲਣ ਆਪਾਂ ਪਰ ਦੂਜਾ ਮੰਨ ਕੇ ਲਈ ਉਹਨਾਂ ਕੋ।
ਅ, ਪਹਿਲਣ ਪਹਿਲਣ। ਅੱਛਾ ਅੱਛਾ, ਅ, ਦੰਦਾਂ ਦੁੰਦਾਂ ਚ ਹੀ ਹੈ ਜੀ।
ਦੰਦਾਂ ਜਿਹਾ ਬਰਾਬਰ ਹਿਸਾਬ ਨਾਲ ਕਰਨ ਦੇ ਕੰਨੀਆਂ ਵਾਲੇ ਦੰਦ ਥੋੜੀ ਪੱਕ ਕੇ ਬਣੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਤੇ ਇਹ ਥੱਲੇ ਨੈਟ ਸੋਲਾਂ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਨੈਟ ਤਿਆਰ ਆ।
ਲਓ ਦੋਸਤੋ, ਪੰਦਰਾਂ ਸੋਲਾਂ ਹੁਣ ਨੈਟ ਇਹਦੇ ਥੱਲੇ ਦੁੱਧ ਹੀ ਮੰਨ ਸਕਦੇ। ਕਿੰਨੇ ਦਿਨਾਂ ਦੀ ਸੂਈ ਆ?
ਦੁੱਧ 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 ਇਹਨੂੰ ਛੇ ਸੱਤ ਦਿਨ ਹੋ ਗਏ ਸੂਈ ਨੂੰ।
ਛੇ ਸੱਤ ਦਿਨ ਹੋ ਗਏ ਆ, ਠੀਕ ਆ ਜੀ। ਸੋ ਮੂੰਹੋਂ ਦੰਦੀ ਦੋਸਤੋ, ਅ, ਜਵਾਨ ਹੀ ਕੋਈ ਵੀਰ ਸਮਝ ਲੈ, ਠੀਕ ਆ। ਕੰਨੀ ਵਾਲੇ ਦੰਦ ਬਰਾਬਰ ਕਰਦੀ ਪਈ ਆ ਤੇ ਬੋਦੀ ਵਾਲੀ ਵੈੜ ਆ, ਕੰਨ ਕੁੰਨ ਬਿਲਕੁਲ ਛੋਟੇ ਆ, ਠੀਕ ਆ। ਆ ਲਓ।
ਬਾਕੀ ਇਹਨੇ ਗਰਮੀ ਗੁਰਮੀ ਨਹੀਂ ਬਣਾਉਣੀ ਮਾਸਾ ਵੀ।
ਹੂੰ
ਬਸ ਥਾਂ ਥੂੰ ਬਹੁਤ ਸੋਹਣਾ ਲੱਗਾ ਇਹਨੂੰ, ਵੱਡੀਆਂ ਗਾਵਾਂ ਵਾਂਗੂ ਲੜਨ ਦਾ ਹੀ ਹੈ ਜੀ ਪੂਰਾ।
ਆ ਲਓ। ਹੂੰ ਹੂੰ ਅੱਛਾ, ਪੰਦਰਾਂ ਸੋਲਾਂ ਕਿਲੋ ਹੁਣ ਦੁੱਧ ਆ।
ਹਾਂਜੀ, ਵੱਧ ਜਿੰਨਾ ਮਰਜ਼ੀ ਹੋਵੇ, ਪਰ ਆਪਾਂ ਇੰਨਾ ਕਹਿ ਕੇ ਦੇਵਾਂਗੇ।
ਲਓ ਜੀ।
ਇੰਨੇ ਨੂੰ ਭਾਵੇਂ ਜੇ ਕੋਈ ਆਨਲਾਈਨ ਮੰਗਾਉਂਦਾ, ਭਾਵੇਂ ਪੰਦਰਾਂ ਕਿਲੋ ਨੂੰ ਕੋਈ ਧਾਰ ਨਾ ਮਾਰੇ, ਫੁੱਲ ਗਰੰਟੀ ਤੇ ਭੇਜ ਦਾਂਗੇ ਆਪਾਂ।
ਹੂੰ
ਜੇ ਨਹੀਂ ਕੋਈ ਆ ਸਕਦਾ, ਇੱਕ ਡੰਗ ਆਨਲਾਈਨ ਚ ਵਾਲੇ, ਦੂਜੇ ਡੰਗ ਦੇ ਘਰੇ ਚੋਲੇ।
ਠੀਕ ਆ। ਅੱਛਾ, ਠੀਕ ਆ ਜੀ, ਠੀਕ ਆ।
ਹਾਂਜੀ, ਇੰਨੀ ਤਸੱਲੀ ਦੇ ਸਕਦੇ ਆਪਾਂ।
ਤੇ ਅ, ਵੱਛੀ ਹੈ ਮਗਰ?
ਵੱਛੀ ਮਗਰ ਇਹਦੇ ਡੱਬੀ। ਹਾਂਜੀ, ਆਹ ਜਿਹੜੀ ਜਿਹਦਾ ਲਾਲ ਰੱਸਾ ਪਿਆ।
ਲਿਓ ਜੀ। ਠੀਕ ਹੈ ਜੀ, ਠੀਕ ਆ। ਸੋ ਦੋਸਤੋ, ਇਹ ਡੱਬੀ ਵੱਛੀ ਆ, ਠੀਕ ਆ, ਮਗਰ ਆਹ ਵੇਖ ਸਕਦੇ ਤੁਸੀਂ, ਪੰਦਰਾਂ ਸੋਲਾਂ ਕਿਲੋ ਦੁੱਧ ਆ ਇਸ ਤੇ। ਅ, ਤੀਜਾ ਨੰਬਰ ਤੇ ਜਿਹੜੀ ਇਹ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਹਾਂ।
ਬਾਕੀ ਥਣ ਤੁਹਾਨੂੰ ਬੜਾ ਸੋਹਣਾ ਲੱਗਾ ਇਹਨੂੰ।
ਹੂੰ ਠੀਕ ਹੈ ਜੀ। ਵੈਸੇ ਦੋਸਤੋ ਜਿਹੜਾ ਟਾਈਮ ਹੈ ਵੈਸੇ ਚਵਾਈ ਦਾ ਹੋਇਆ ਪਿਆ। ਵੈਸੇ ਨਹੀਂ ਤਾਂ ਆਪਾਂ ਟਾਈਮ ਤੋਂ ਟਾਈਮ ਕਿੰਨੇ ਕੁ ਵਜੇ ਵੀਰ ਕਰਨੀ ਸ਼ੁਰੂ ਕਰਦੇ ਨੇ ਚਵਾਈ?
ਸੰਧੂ ਸਾਹਿਬ ਸਵੇਰੇ ਸਾਢੇ ਪੰਜ ਵਜੇ ਸ਼ੁਰੂ ਹੋਈ ਅੱਜ।
ਸਾਢੇ ਪੰਜ ਮਾਰਨਿੰਗ, ਸਵੇਰ ਸ਼ਾਮ?
ਹਾਂਜੀ ਹਾਂਜੀ, ਨਹੀਂ ਮਾਰਨਿੰਗ ਦੇ ਉੱਤੇ ਥੱਲੇ ਹੋ ਜਾਂਦਾ ਹੁੰਦਾ ਜੀ, ਕਿਉਂਕਿ ਪੱਠੇ ਪੁੱਠੇ ਲੈਣ ਜਾਣੇ ਹੁੰਦੇ ਨਾ, ਤੇ ਉਹਦੇ ਕਰਕੇ ਫਿਰ।
ਆ ਚਲੋ ਕੋਈ ਹੂੰ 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 ਹੂੰ। ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਕੋਈ ਸਾਢੇ ਪੰਜ ਛੇ ਵਜੇ, ਠੀਕ ਹੈ ਜੀ, ਕੋਈ ਚਵਾਈ ਦਾ ਟਾਈਮ ਆ, ਪਰ ਆਪ ਦਾ ਤੁਸੀਂ ਚਵਾਈ ਦਾ ਟਾਈਮ ਆਪ ਨਿਰਧਾਰਤ ਕਰ ਸਕਦੇ ਜੇ ਵੀ ਜਿੰਨੇ ਵਜੇ ਚਾਹੋਗੇ ਸ਼ਾਮ ਨੂੰ ਉਨੇ ਵਜੇ ਸਵੇਰ ਚਵਾਈ ਕਰ ਸਕਦੇ ਜੇ।
ਬਾਕੀ ਕੋਈ ਦੁੱਧ ਦਾ ਨਹੀਂ ਤੇ ਗਲਤ ਨਿਕਲੂਗਾ। ਦੁੱਧ ਜਿੰਨਾ ਦੱਸਾਂਗੇ, ਜਿੰਨਾ ਦੁੱਧ ਦੱਸਾਂਗੇ ਉਹ ਤੋਂ ਕਿਲੋ ਖੰਡ ਵੱਧ ਹੀ ਨਿਕਲੂਗਾ।
ਠੀਕ ਹੈ।
ਤੇ ਜੇ ਸੋਲਾਂ ਦੱਸਣਾ, ਇਹ ਨਹੀਂ ਗੱਲ ਵੀ ਚੌਦਾਂ ਹੋਊਗਾ ਕਦੇ।
ਹੂੰ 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 ਵੀ ਇੰਨਾ ਜ਼ਿਆਦਾ ਫਰਕ ਨਹੀਂ ਨਿਕਲਦਾ, ਗੱਲ ਕਰਦੀ ਆ।
ਚੌਦਾਂ ਦਾ ਚੌਦਾਂ ਵਾਲਾ ਕੋਈ ਵਰਕਾ ਪਾੜਦੇ ਨਹੀਂ ਨਿਕਲਦਾ।
ਹਾਂਜੀ,
ਬਿਲਕੁਲ। ਤੇ ਇਹਦਾ ਮੁੱਲ ਫਿਰ ਨਿਤਿਨ ਕਿੰਨਾ ਕਰਨਾ?
ਇਹ ਸੰਧੂ ਸਾਹਿਬ ਇਹਦਾ ਮੁੱਲ ਸੱਠ ਕਰਦੇ ਆ।
ਸੱਠ,
ਹਾਂਜੀ, ਪਚਵੰਜਾ ਹਜ਼ਾਰ ਰੁਪਏ ਯੈਸ ਨੂੰ ਦੇ ਦੇਣੀ ਹੈ।
ਇਹ ਪਚਵੰਜਾ ਦੀ।
ਪਚਵੰਜਾ ਯੈਸ ਤੇ ਨੌ।
ਲਓ ਜੀ, ਪਚਵੰਜਾ ਹਜ਼ਾਰ ਦੀ ਦੋਸਤੋ ਜੈਸਨੋ ਆ, ਤੇ ਕੋਈ ਪੰਦਰਾਂ ਪੰਦਰਾਂ ਦੇ ਚੱਲਣ ਦੀ, ਪੰਦਰਾਂ ਪੰਦਰਾਂ ਪਲੱਸ।
ਸੋਲਾਂ ਕਿਲੋ ਦੁੱਧ ਆ, ਕੋਈ ਪੰਦਰਾਂ ਵੱਧ ਵੀ ਹੋ ਸਕਦਾ, ਪਰ ਆਪਾਂ ਇੰਨਾ ਕਹਿ ਕੇ ਦਵਾਂਗੇ।
ਹਾਂ ਹਾਂ ਠੀਕ ਆ, ਠੀਕ ਆ, ਠੀਕ ਆ ਜੀ।
ਹਾਂਜੀ, ਬਾਕੀ ਥਣ ਵੱਧ ਘੱਟ ਦੀ ਤੇ ਕੋਈ ਭੂਰ ਛੱਟੇ ਦੀ ਆਪਣੀ ਜ਼ਿੰਮੇਵਾਰੀ ਫੁੱਲ ਹੋਊਗੀ।
ਮਗਰ ਬੱਛੀ ਆ।
ਤੇ ਹਾਂਜੀ
ਠੀਕ ਹੈ ਭਰਾ, ਠੀਕ ਆ। ਅੱਛਾ ਨਿਤਿਨ, ਅੱਗੇ ਚੌਥੇ ਨੰਬਰ ਤੇ ਜਿਹੜੀ ਆਪਣੇ ਕੋਲ ਇਹ ਵੈੜ ਆ ਗਈ ਆ।
ਸੰਧੂ ਸਾਹਿਬ, ਇੱਕ ਨਾ ਸੱਚ ਕੋਈ ਕਿ ਅੱਜ ਮੈਂ ਵੀਡੀਓ ਵੇਖਣਾ ਤੁਹਾਡੀ ਤੇ ਉੱਥੇ ਵੀਰ ਕਿਸੇ ਨੇ ਕਮੈਂਟ ਮਾਰਿਆ, ਆਂਦਾ ਵੀ ਜਿਹੜੇ ਵਪਾਰੀ ਡੰਗਰ ਲੈਣ ਤੋਂ ਲੈਣ ਦਾ ਤੁਸੀਂ, ਉਹ ਬੰਦਾ ਸਿਰਫ ਇੱਕ ਵਾਰੀ ਡੰਗਰ ਚਵਾਉਣ ਦਿਆ।
ਹਾਂਜੀ ਹਾਂਜੀ। ਅੱਛਾ ਜੀ।
ਮੈਂ ਇੱਕ ਬੰਦੇ ਦਾ ਕਮੈਂਟ ਹੀ ਬੜੀ ਬੜੇ ਇਹੋ ਬੰਦਾ ਕਮੈਂਟ ਮਾਰਦਾ ਹਰ ਵੀਡੀਓ ਥੱਲੇ ਵੀ ਆਨਲਾਈਨ ਡੰਗਰ ਲੈਣ ਤੋਂ ਬਚੋ।
ਅੱਛਾ ਅੱਛਾ ਅੱਛਾ। ਬਚੋ ਬਚੋ।
ਵੀ ਆਪਾਂ ਇਹੋ ਕਹਿ ਸਕਦੇ ਹਾਂ ਵੀ ਭਾਜੀ ਆਪਦਾ ਕੋਈ ਨਿਰਖ ਪਰਖ ਕਰੋ, ਮੁੜ ਕੇ ਕਿਸੇ ਨੂੰ ਮਾੜਾ ਕਹਿਣਾ ਉਹ ਗੱਲ ਗਲਤ ਆ, ਠੀਕ ਹੈ ਕਿ ਨਹੀਂ?
ਹਾਂ ਹਾਂ ਬਿਲਕੁਲ ਬਿਲਕੁਲ। ਉਹਨੇ ਕਿਤੇ ਵੀਰ ਜੀ ਸੌਦਾ ਕਰ ਲਿਆ ਹੋਣਾ ਕਿਤੇ ਆਨਲਾਈਨ ਕਿਤੇ।
ਮੈਂ ਇਹੋ ਕਹਿ ਸਕਦਾ ਜਿਵੇਂ ਹੁਣ ਵੀਡੀਓ ਬਣਦੀ ਪਈ, ਮੇਰੇ ਤੋਂ ਇੱਕ ਟਾਈਮ ਸ਼ਾਮ ਨੂੰ ਖੁੱਲੀ ਚੋਲੇ ਦੁੱਧ ਦੀ ਮਿੰਤੀ ਮਾਰ ਲੈ, ਦਿਨੇ ਉਹਨਾਂ ਦੁੱਧ ਕੱਢ ਜੂਗੀ, ਮੇਰੇ ਘਰੋਂ ਬਾਹਰ ਕੱਢ ਲਿਓ, ਜਿਹੜਾ ਵੀ ਜਾਨਵਰ ਲਿਆ ਉਹ ਬਾਹਰ ਕੱਢ ਲਿਓ, ਜੇ ਘੱਟ ਨਿਕਲੂਗਾ ਬੇਸ਼ੱਕ ਦੀ ਛੱਡ ਦਿਓ, ਆਪਦਾ ਸਾਈ ਬੰਨਾ ਵਾਪਸ ਲੈ ਲਿਓ।
ਬਿਲਕੁਲ ਜੀ, ਬਿਲਕੁਲ। ਸੋ ਦੋਸਤੋ ਬਾਕੀ ਪੰਜੇ ਉਂਗਲਾਂ ਬਰਾਬਰ ਨੇਗੀਆਂ। ਆਨਲਾਈਨ ਸੌਦਾ ਵੀ ਬਹੁਤੇ ਵੀਰ ਕਰਦੇ ਆ ਜਿਨ੍ਹਾਂ ਦਾ ਤਬਾਰ ਬਣਿਆ ਕਿਸੇ ਵਪਾਰੀ ਤੇ ਜਾਂ ਕਿਸੇ ਘਰ ਤੇ ਫਾਰਮ ਤੇ।
ਪਿਛਲੀ ਵੀਡੀਓ ਸੰਧੂ ਸਾਹਿਬ, ਪਿਛਲੀ ਵੀਡੀਓ ਸਾਰਾ ਮਾਲ ਬਠਿੰਡੇ ਏਰੀਏ ਭੇਜਿਆ ਸੀ।
ਤੇ ਠੀਕ ਆ ਜੀ।
ਹਾਂਜੀ
ਬਾਕੀ ਆਪਾਂ ਨਹੀਂ ਕਹਿੰਦੇ ਵੀ ਆਨਲਾਈਨ ਖਰੀਦੋ, ਮੈਂ ਤਾਂ ਨਾ ਵੀ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਇੱਕ ਟਾਈਮ ਚਲੋ, ਦੋ ਟਾਈਮ ਚਲੋ, ਇੱਕ ਟਾਈਮ ਵੀਡੀਓ ਕਾਲ ਤੇ, ਇੱਕ ਟਾਈਮ ਘਰ ਆਣ ਕੇ ਚਲੋ, ਕਿਉਂਕਿ ਰਕਮ ਲਾਉਣੀ ਹੈ ਬਾਅਦ ਵਿੱਚ ਕਿਸੇ ਨੂੰ ਮਾੜਾ ਚੰਗਾ ਕਿੰਤੂ ਪਰੰਤੂ ਨਹੀਂ ਕਰਨੀ।
ਬਿਲਕੁਲ ਬਿਲਕੁਲ। ਜੇ ਪੰਜਾਹ ਹਜ਼ਾਰ ਦੀ ਚੀਜ਼ ਲੈਂਦਾ ਕੋਈ ਵੱਡੀ ਗੱਲ, ਪੰਜ ਸੱਤ ਸੌ ਹਜ਼ਾਰ ਦਾ ਤੇਲ ਫੂਕ ਕੇ ਆ ਇੱਥੇ ਆ ਜਾਏ ਕਿਤੇ, ਕਿੱਡੀ ਗੱਲ ਆ ਜੀ, ਠੀਕ ਹੈ ਕਿ ਨਹੀਂ?
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਅਦ ਚੋਂ ਮਾੜੀ ਗੱਲ ਆ।
ਬਾਕੀ ਫੈਸਿਲਿਟੀ ਦਾ ਰਹਿਣ ਸਹਿਣ ਦੀ ਫੈਸਿਲਿਟੀ ਸਾਰਿਆਂ ਕੋਲ ਅਵੇਲੇਬਲ ਹੁੰਦੀ ਆ।
ਕੋਈ ਗੱਲ ਨਹੀਂ ਸੰਧੂ ਸਾਹਿਬ, ਆਪਾਂ ਬੈਠੇ ਆ ਜੀ।
ਤੇ ਅੱਗੇ ਚੌਥੇ ਨੰਬਰ ਤੇ ਆਹ ਵਿਖਾਉਣੀ ਆਪਾਂ ਵੈੜ ਨਿਤਿਨ, ਤੇ ਇਹਦੀ ਡਿਟੇਲ ਕਰਿਓ ਸਾਂਝੀ।
ਹਾਂਜੀ, ਇਹ ਵੀ ਦੂਜਾ ਸੂਆ ਸੂਈ ਆ, ਸੋਲਾਂ ਕਿਲੋ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਇਸੇ ਵਧੀਆ ਚੱਲਦੀ ਪਈ ਹੈ, ਵੱਧ ਵੀ ਹੋਵੇ ਘੱਟ ਨਾ ਹੋਊਗਾ।
ਓਕੇ। ਪੰਦਰਾਂ, ਦੂਜਾ ਸੂਆ, ਪੰਦਰਾਂ ਸੋਲਾਂ, ਤੇ ਦਿਨ ਕਿੰਨੇ ਕੁ ਦੀ ਸੂਈ ਆ?
ਦੂਜਾ ਸੂਆ, ਇਹਨੂੰ ਘੱਟੋ ਘੱਟ ਇਹਨੂੰ ਵੀ ਛੇ ਦਿਨ ਹੋਈ ਗਏ ਸੂਈ ਨੂੰ।
ਛੇਆਂ ਦਿਨਾਂ ਦੀ।
ਦੁੱਧ ਮਾਮੂਲੀ ਮੰਨ ਕੇ ਚੱਲੋ ਵੀ ਦੋਵੇਂ ਵਹਿੜਾਂ ਸਹੀ ਮਾਇਨੇ ਕੋਈ ਚੰਗੀ ਸੇਵਾ ਵਾਲਾ ਲੈ ਵੀਹ ਵੀਹ ਕਿਲੋ ਵਧੀਆ ਕਰਨਗੀਆਂ।
ਹੂੰ
ਉਹ ਤੇ ਵੀਹ ਬਾਹਰ ਜਾਣੀਆਂ ਜਾਣੀਆਂ ਨਾ ਪਰਲੇ ਪਹਿਲੀਆਂ ਦੋਵੇਂ, ਇਹ ਵੀ ਵੀਹ ਬਾਹਰ ਜਾ ਸਕਦੇ ਕੋਈ ਚੰਗੀ ਸੇਵਾ ਲੈ, ਕਿਉਂਕਿ ਹੁਣ ਫਿਲਹਾਲ ਜਿਹੜਾ ਸੋਲਾਂ ਪੰਦਰਾਂ ਬਿਲਕੁਲ ਤਿਆਰ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਲਓ ਦੋਸਤੋ, ਦੇਣਾ ਵੀ ਕੋਈ ਛੇਆਂ ਪੰਜਾਂ ਛੇਆਂ ਛੇਆਂ ਦਿਨਾਂ ਦੀ ਸੂਈ ਆ, ਤੇ ਪੰਦਰਾਂ ਕਿਲੋ ਦੁੱਧ ਹੀ ਤੁਸੀਂ ਮੰਨ ਕੇ ਵੀਰ ਕੋਈ ਸੌਦਾ ਕਰ ਲਿਓ। ਮਗਰ ਇਹਦੇ ਬੱਚਾ ਬੱਚੀ ਆ?
ਬੱਚਾ ਬੱਚਾ
ਮਗਰ ਇਹਦੇ ਬੱਚਾ, ਠੀਕ ਆ ਜੀ। ਮੇਲ ਕਾਫ ਆ। ਬਾਕੀ ਹਾਈਟ ਕੱਦ ਚੰਗੀ ਆ, ਵੱਡੀ ਹਾਈਟ ਆ, ਉੱਚੀ ਤੋਂ ਜਿਹੜੀ ਮੀਡੀਅਮ ਹਾਈਟ ਆ ਦੋਸਤੋ, ਵਿਚਲਾ ਮੇਚ ਆ ਉਹ ਤੋਂ ਉੱਚੀ ਹਾਈਟ ਆ ਇਸ ਵੈੜ ਦੀ। ਵੱਡੀਆਂ ਵੈੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਆ। ਥਣ ਥੁਣ ਬੜਾ ਸੋਹਣਾ, ਨੋਕ ਵਾਲਾ ਥਣ ਆ, ਕਲਮੀ ਆ, ਕਰੋ ਚੈੱਕ।
ਬਾਕੀ ਠੰਡੀਆਂ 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 ਬੋਰੀਆਂ, ਜਿੱਦਾਂ ਮਰਜ਼ੀ ਕੋ ਬਹਿ ਜੇ।
ਠੀਕ ਆ ਜੀ। ਸੋ ਦੋਹਰਾ ਥਣ ਆਪਾਂ ਕਹਿ ਦਿੰਦੇ ਆ ਦੋਸਤੋ, ਮੱਝਾਂ ਦਾ ਥਣ ਆ, ਠੀਕ ਆ ਜੀ।
ਆ ਲੋ
ਸੋ ਕਮਾਲ ਦਾ ਥਣ ਆ, ਲਓ।
ਮਿੱਟੀ ਪੁੱਟ ਧਾਰਿਆ ਜੀ, ਆ ਲੋ ਇੱਥੇ ਮਰਜ਼ੀ ਕੋ ਬਹਿ ਕੇ ਚੋਈ ਜਾਵੇ।
ਠੀਕ ਆ ਜੀ। ਲਓ ਜੀ, ਕਰੋ ਚੈੱਕ। ਲਓ ਜੀ, ਠੀਕ ਆ।
ਲਓ ਜੀ,
ਸੋ ਚਵਾਈ ਵਾਲੇ ਪਾਸਿਓਂ ਦੋਸਤੋ ਮੋਗਾ ਚਵਾਈ ਕਹਿ ਸਕਦੇ ਆ, ਕਾਫੀ ਸੋਹਣੀ ਧਾਰ ਆ, ਮੋਟੀ ਧਾਰ, ਤੇ ਬਾਕੀ ਥਣ ਦੀ ਕੁਆਲਿਟੀ ਬਹੁਤ ਪਸੰਦ ਆਊਗੀ ਜਿਹੜੇ ਵੀਰ ਕੋਲ, ਜਿਹੜਾ ਕੋਈ ਵੀਰ ਇਸ ਵੈੜ ਦਾ ਸੌਦਾ ਕਰੂਗਾ ਜਾਂ ਖਰੀਦੂਗਾ, ਬਹੁਤ ਪਸੰਦੀਦਾਰ ਜਿਹੜਾ ਥਣ ਲੱਗਾ ਇਸ ਵੈੜ ਦੇ।
ਠੀਕ ਹੈ ਜੀ। ਸੋ ਇਹਦੇ ਮਗਰ ਜਿਹੜਾ ਦੋਸਤੋ ਮੇਲ ਕਾਫ ਆ, ਵੱਛੇ ਨੂੰ ਵੱਛੇ ਨੂੰ ਜਨਮ ਦਿੱਤਾ।
ਉਹ ਪਰਲੇ ਪਾਸੇ ਵਾਲਾ ਜੀ।
ਡੱਬਾ ਹੀ ਹੈ ਨਾ ਜੀ ਆਹ ਡੱਬੀ, ਠੀਕ ਹੈ ਜੀ, ਵਾਈਟ ਬਲੈਕ ਇਹ ਡੱਬੀ ਜਿਹੜੀ ਹੈ ਵੱਛਾ ਹੈ, ਠੀਕ ਹੈ ਜੀ।
ਹਾਂਜੀ, ਪਰਲਾ ਪਰਲਾ। ਇਹ ਬੱਚਾ ਏ, ਆਹ ਵੱਛੀ ਆ।
ਆ ਇਹ ਜਿਹੜੀ ਆਪਾਂ ਤੀਜੇ ਨੰਬਰ ਤੇ ਪਹਿਲਾਂ ਦਿਖਾਤੀ ਹੈ, ਇਹ ਵੱਛੀ ਹੈ।
ਹਾਂਜੀ,
ਤੇ ਨਿਤਨ ਪੰਦਰਾਂ ਕਿਲੋ ਤੇ ਚਲੋ ਹੁਣ ਚੱਲਣ ਡਈ ਹੈ।
ਸੋਲਾਂ ਕਿਲੋ ਸਹੀ ਸਹੀ, ਜਿਹੜਾ ਵੱਧ ਘੱਟ ਨਹੀਂ ਆਪਾਂ ਕਹਿੰਦੇ, ਪੰਦਰਾਂ ਸੋਲਾਂ ਬਿਲਕੁਲ ਜਿਹੜਾ ਸਹੀ ਚੱਲਣਾ।
ਅੱਛਾ ਠੀਕ ਆ,
ਕਿਲੋ ਖੰਡ ਦਾ ਇੱਧਰ ਉੱਧਰ ਹੋ ਜਾਊਗਾ, ਵੀ ਆਖੇ ਦੋ ਕਿਲੋ ਤਿੰਨ ਕਿਲੋ ਉਹ ਨਹੀਂ ਕੰਮ ਨਹੀਂ ਕਰਾਂਗੇ, ਠੀਕ ਹੈ ਕਿ ਨਹੀਂ?
ਠੀਕ ਆ ਜੀ, ਠੀਕ।
ਕਿਉਂਕਿ ਕੋਈ ਬੰਦਾ ਆਉਂਦਾ ਹੁੰਦਾ, ਕੋਈ ਨਹੀਂ ਆਉਂਦਾ ਹੁੰਦਾ।
ਮਤਲਬ ਕੋਈ ਓਲਾ ਨਹੀਂ ਹੈਗਾ ਵੀ ਐਵੇਂ ਦੋ ਤਿੰਨ ਕਿਲੋ ਦੇ ਵਿੱਚ ਓਲਾ ਰੱਖ ਕੇ ਦੱਸੀ ਗਈ ਚੀਜ਼।
ਨਾ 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 ਨਾ, ਸਹੀ ਸਹੀ ਮਾਇਨੇ ਸੰਧੂ ਸਾਹਿਬ ਆਪਾਂ ਚਵਾਈ, ਜੇ ਤੁਹਾਡੇ ਕੋਲ ਟਾਈਮ ਹੈਗਾ ਤਾਂ ਆਪਾਂ ਸਿੱਧੀਆਂ ਚਵਾ ਵੀ ਦੇਵਾਂਗੇ, ਕੋਈ ਗੱਲ ਨਹੀਂ।
ਹਾਂ ਲਓ ਦੋਸਤੋ, ਵੈਸੇ ਦੁੱਧ ਦਾ ਕੋਈ ਝੂਠ ਨਹੀਂਗਾ, ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਠੀਕ ਹੈ ਜੀ। ਸ਼ਾਮ ਨੂੰ ਉਸੇ ਟਾਈਮ ਜਿੰਨਾ ਦੁੱਧ ਦੱਸਿਆ ਹੁੰਦਾ ਫਿਲਹਾਲ ਉਹਨਾਂ ਦੁੱਧ ਨਿਕਲਦਾ ਵਾ। ਮੇਰੇ ਤੇ ਵੀ ਯਕੀਨ ਨਾ ਤੁਸੀਂ ਕਰੋ, ਫਿਲਹਾਲ ਕੋਈ ਵੀ ਆਪਦਾ ਤੁਸੀਂ ਸੌਦਾ ਬਾਜੀ ਕਰਕੇ ਆਪਦੀ ਘਰੇ ਆਣ ਕੇ ਤਸੱਲੀ ਕਰ ਲਓ, ਠੀਕ ਆ।
ਕਿਸੇ ਨੂੰ ਮਾੜਾ ਕਹਿਣ ਨਾਲੋਂ ਨਾ ਆਪਦੀ ਇੱਥੇ ਰਮਾਨਾ ਤਸੱਲੀ ਕਰੇ।
ਪਸ਼ੂ ਆਪਣਾ ਦਿਖਾਉਣ ਦਾ ਫਰਜ਼ ਬਣਦਾ, ਪਸ਼ੂ ਤੁਹਾਨੂੰ ਸੋਨੇ ਵਰਗੇ ਦਿਖਾ ਦਾਂਗੇ, ਬਾਕੀ ਤਸੱਲੀ ਇੱਥੇ ਆਣ ਕੇ ਤੁਸੀਂ ਕਰ ਲਿਓ।
ਹਾਂ,
ਤੇ ਨਿਤਿਨ ਦਾ ਮੁੱਲ ਦੱਸਿਓ ਕੀ ਸੀਗਾ?
ਮੁੱਲ ਇਹਦਾ ਬਾਹਠ ਹਜ਼ਾਰ ਰੁਪਏ ਕਰਦੇ ਆ, ਇਹ ਯਸ ਨੂੰ ਸੱਠ ਹਜ਼ਾਰ ਦੇ ਦਾਂਗੇ।
ਆ ਸੱਠ ਹਜ਼ਾਰ ਦੀ।
ਬਹੁਤੀ ਕੋਈ ਤੋੜ ਭੰਨਣਾ ਕਿਸੇ ਵੀ ਗਾਂ ਚੋਂ ਜ਼ਿਆਦੀ ਕਰੇ, ਬਿਲਕੁਲ ਜਾਇਜ਼ ਜਾਇਜ਼ ਹੀ ਆ।
ਹਾਂ
ਗਾਵਾਂ ਸਾਰੀਆਂ ਦੁੱਧ ਵਾਲੀਆਂ ਗਾਵਾਂ, ਕਿਸੇ ਗੱਲੋਂ ਕੋਈ ਕਮੀ ਨਾ ਹੋਊ ਗਾਵਾਂ 'ਚ।
ਠੀਕ ਹੈ ਜੀ। ਲਓ ਜੀ ਕਰੋ ਚੈੱਕ। ਸੋ ਥਣ ਦੀ ਕੁਆਲਿਟੀ ਵੇਖੋ ਦੋਸਤੋ, ਮੱਝਾਂ ਦਾ ਥਣ ਆਪਾਂ ਐਵੇਂ ਨਹੀਂ ਕਹਿਤਾ ਵੀ ਕਾਫੀ ਸੋਹਣਾ ਥਣ ਆ, ਮੁੱਠੀ ਥਣ ਆ ਕਰਮਾਂ ਵਾਲੀ ਦਾ, ਦੂਹਰਾ ਥਣ ਆਪਾਂ ਕਹਿ ਦਿੱਤਾ ਵੀ ਪੂਰਾ ਡਬਲ ਆ ਲਾ,
ਚੌਂ ਗੁੱਠਾਂ ਦਾ ਥਣ ਇਹਦੇ, ਇਹ ਗਾੜ ਪਛਾੜ ਬਰਾਬਰ ਹੀ ਆ ਸੰਧੂ ਸਾਹਿਬ ਇਹਦੀ।
ਠੀਕ ਹੈ ਜੀ। ਫੋਰ ਬਾਈ ਫੋਰ ਹੀ ਹੈ।
ਹੂੰ ਹਾਂ, ਜਿੱਥੇ ਮਰਜ਼ੀ ਡਾਕੇ ਬਹਿ ਜਾਓ।
ਲੈ ਹਾਂ ਲੈ
ਲਓ ਗਾਂ ਪਾਸੋਂ ਵੀ ਪਈ।
ਲੈ, ਠੀਕ ਹੈ ਜੀ। ਸੋ ਪਿੱਛੇ ਵੀ ਜਿਹੜਾ ਕੁਝ ਕੁ ਆਪਾਂ ਧਾਰਾਂ ਮਾਰੀਆਂ ਸੀ ਉਹਦੇ ਦੌਰਾਨ ਹੀ ਪਸਮਾ ਦੇ ਵਿੱਚ ਆ ਗਈ ਆ। ਤੇ ਬਾਕੀ ਰੇਟ ਤੁਹਾਨੂੰ ਦੱਸ ਹੀ ਦਿੱਤਾ ਵੀਰ ਨੇ ਨੇ।
ਸੱਠ ਹਜ਼ਾਰ ਰੁਪਏ ਦੇ ਦਾਂਗੇ ਯਾਰ।
ਤੇ ਸੱਠ ਦੀ,
ਹਾਂਜੀ, ਇਹ ਸੱਠ ਦੀ ਦੇ ਦਾਂਗੇ ਯਸ ਨੂੰ।
ਠੀਕ ਹੈ ਬਾਈ। ਅੱਛਾ ਨਿਤਿਨ, ਅੱਗੇ ਕਿਹੜੇ ਪਸ਼ੂ ਆਪਣੇ ਕੋਲ ਵੀਰ?
ਆਪਾਂ ਉਹ ਇਹਦਾ ਗਾਂ ਦਾ ਬੱਚਾ ਵਿਖਾਉਣਾ ਸੱਚ।
ਆਹ ਦਿਖਾਓ ਜੀ, ਆਜੋ। ਲਓ ਦੋਸਤੋ, ਇੱਕ ਵੈੜ ਦਾ ਜਿਹੜਾ ਤੁਹਾਨੂੰ ਬੱਚਾ ਦਿਖਾ ਦਿੰਦੇ, ਜਿਹੜੀ ਆਪਾਂ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਦਿਖਾਈ ਹੈ ਨਾ ਵੈੜ, ਉਹਦਾ ਬੱਚਾ ਹੈ। ਆਹ ਲਓ, ਪੂਰਾ ਐਕਟਿਵ ਹੈ ਨਾ।
ਹਾਂਜੀ ਹਾਂਜੀ, ਬੱਚਾ ਸਿਰਫ ਨਾੜੂ ਨਾਲ ਆ ਗਿੱਲਾ ਆ, ਬੱਚਾ ਉਸੇ ਦਾ ਹੀ ਆ।
ਆਹ ਲਓ, ਲਓ ਜੀ, ਬਿਲਕੁਲ ਨਾੜੂ ਤੇ ਬੱਚਾ, ਬੱਚਾ ਹੈ ਮਗਰ ਮੇਲ ਕਾਫ। ਸੋ ਦੋਸਤੋ, ਚਾਰ ਵਹਿੜਾਂ ਦਿਖਾਉਣ ਤੋਂ ਬਾਅਦ ਆਪਾਂ ਤੁਹਾਨੂੰ ਫਸਟਲੀ ਇੱਕ ਜ਼ਿਕਰ ਕੀਤਾ ਸੀਗਾ ਵੀ ਦੋ ਮੱਝਾਂ ਜਿਹੜੀਆਂ ਇਹ ਵੀ ਵੀਰ ਨਿਤਿਨ ਦੇ ਕੋਲੇ ਮੌਜੂਦ ਨੇ, ਦੋਵੇਂ ਸੂਈਆਂ ਸਵਾਈਆਂ ਨੇ। ਹੁਣ ਮੌਕੇ ਤੇ ਕੀ ਮਿਲਕ ਰਿਕਾਰਡ ਹੈਗਾ ਤੇ ਕੀ ਰੇਟ, ਕੀ ਮੁੱਲ ਰਹੂਗਾ ਇਹਨਾਂ ਮੱਝਾਂ ਦਾ, ਪੂਰੀ ਆਪਾਂ ਗੱਲਬਾਤ ਕਰ ਲੈਂਦੇ ਹਾਂ ਵੀਰ ਨਿਤਿਨ ਦੇ ਨਾਲ। ਤੇ ਨਿਤਿਨ, ਇਹ ਦੋ ਵੀਰ ਆਪਣੇ ਕੋਲ ਲਾਸਟ ਦੇ ਵਿੱਚ ਜਿਹੜੀਆਂ ਮੱਝਾਂ ਵਿਕਾਊ ਨੇ, ਪਹਿਲੇ ਨੰਬਰ ਤੋਂ ਆਪਾਂ ਇੱਥੋਂ ਸ਼ੁਰੂਆਤ ਮੱਝਾਂ ਤੋਂ ਕਰ ਲਈਏ। ਆਹੀ ਮੱਝ ਤੋਂ, ਇਹ ਤਾਂ ਸੂਆ ਦੱਸਦੀ ਹੈ ਵੀਰ, ਸੂਆ ਤੇ ਕਿੰਨੇ ਕੁ ਸਮੇਂ ਦੀ ਸੂਈ ਆ?
ਪਹਿਲਾ ਸੂਆ, ਸੂਈ ਨੂੰ ਅੱਠ ਨੌ ਦਿਨ ਹੋ ਗਏ, ਦਸ ਦਿਨ ਵੀ ਮੰਨ ਲਏ ਕੋਈ, ਕਟਾ ਮਗਰ ਆ।
ਹਾਂ ਓਕੇ, ਲਓ ਜੀ।
ਜਿਹੜਾ ਸਹੀ ਦੁੱਧ ਆ ਨੌ ਤੋਂ ਦਸ ਕਿਲੋ ਬਿਲਕੁਲ ਤਿਆਰ ਬਤਿਆਰੀ ਆ, ਵੱਧ ਹੋਊਗਾ ਘੱਟ ਨਾ ਹੋਊਗਾ।
ਅੱਛਾ,
ਅੱਠ ਸਾਢੇ ਅੱਠ ਵੀ ਨਹੀਂ ਹੁੰਦਾ ਸੰਧੂ, ਅੱਠ ਤੇ ਕਿਤੇ ਰਹਿ ਗਿਆ, ਦਸਾਂ ਤੋਂ ਬਾਹਰ ਹੋਊਗਾ।
ਮਤਲਬ ਕਿ ਨੌ ਕਿਲੋ ਨੈਟ,
ਆਪਾਂ ਨੌ ਦਸ ਨੌ ਦਸ ਇੱਥੇ ਤੁਹਾਨੂੰ ਆਵਾਜ਼ ਦੇ ਦਿੰਦੇ ਆ।
ਦਸ ਕਿਲੋ ਤੋਂ ਬਾਹਰ। ਹਾਂ,
ਮੈਂ ਇਹਨਾਂ ਚਵਾ ਕੇ ਆਪਦੇ ਘਰ ਦੇ ਦੂੰਗਾ ਝੋਟੀ ਦੇ।
ਤੇ ਸੂਈ ਨੂੰ ਵੀ ਬਸ ਨੌ ਕੁ ਦਿਨ, ਦਸ ਕੁ ਦਿਨ।
ਸੂਈ ਨੂੰ ਦਸ ਦਿਨ ਹੋ ਗਏ ਆ। ਹਾਂ, ਉਹ ਉਹਨਾਂ ਦੇ ਜ਼ਬਾਨੀ ਅੱਠ ਅੱਠ ਸੱਤ ਅੱਠ ਦਿਨ ਹੋਇਆ, ਪਰ ਆਪਾਂ ਦਸ ਦਿਨਾਂ ਦਾ ਮੰਨ ਲਏ, ਇੱਕ ਦੋ ਦਿਨਾਂ ਦੀ ਨਹੀਂ ਖੈਰ ਸੁੱਖ ਆ।
ਲਓ ਦੋਸਤੋ, ਸੂਈ ਨੂੰ ਬੇਸ਼ੱਕ ਦਸ ਕੁ ਦਿਨ ਕੋਈ ਆਈਡੀਆ ਮੰਨ ਲਿਓ, ਦਸ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ।
ਤੇ ਦੁੱਧ ਤਕਰੀਬਨ ਦਸ ਲੀਟਰ ਤੋਂ ਬਾਹਰ ਹੀ ਆ, ਪਰ ਕੋਈ ਵੀਰ ਨੌ ਮੰਨ ਕੇ ਦਸ ਲੀਟਰ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੇ। ਵੈਸੇ ਚੋਣ ਦੇ ਵਿੱਚੋਂ ਹੋ ਸਕਦਾ ਵੀ ਦਸ ਲੀਟਰ ਤੋਂ ਬਾਹਰ ਦੁੱਧ ਨਿਕਲੇ, ਠੀਕ ਆ। ਪਹਿਲਾ ਸੂਆ ਤੇ ਬੱਚਾ ਇਹਦੇ ਮਗਰ ਕੀ ਸੀਗਾ?
ਕੱਟਾ ਮਗਰ ਇਹਦੇ।
ਕੱਟਾ ਜੀ ਹੈ, ਦੋ ਮੱਝਾਂ ਮਗਰ ਕੱਟੇ ਹੀ ਹਨਾ, ਠੀਕ ਹੈ ਜੀ, ਮੇਲ ਕਾਫ।
ਹਾਂਜੀ, ਕੱਟੇ ਕੱਟੇ ਦੋਵਾਂ ਪਿੱਛੇ ਹੀ, ਉਧਰੋਂ ਵੱਛੇ ਤੇ ਇੱਧਰ ਕੱਟੇ।
ਬਾਕੀ ਚੋਣ ਚਾਣ ਦੋਸਤੋ ਇੱਕ ਵਾਰੀ ਥਣ ਤੁਹਾਨੂੰ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ। ਚੋਣ ਮੋਸਟਲੀ ਆਪਾਂ ਥਣ ਵੇਖ ਕੇ ਜੱਜਮੈਂਟ ਕਰ ਲਓਗੇ ਤੁਸੀਂ ਵੀ ਥਣ ਕਿਹੋ ਜਿਹਾ ਲੱਗਾ।
ਬਾਕੀ ਚੋਣ ਬੜੀ ਪੋਲੀ ਹੈ ਸੰਧੂ ਸਾਹਿਬ।
ਆ ਲਓ ਜੀ, ਠੀਕ ਆ। ਸੋ ਕੱਦ ਵੀ ਜਿਹੜਾ ਦੋਸਤੋ ਚਾਹੇ ਵੀਰ ਕੋਈ ਮੀਡੀਅਮ ਮੰਗ ਕੇ ਤੁਸੀਂ ਸੌਦਾ ਕਰ ਲਿਓ। ਝੋਟੀ ਆ, ਝੋਟੀਆਂ ਜਾਂ ਨਵੀਂ ਝੋਟੀ ਆ, ਜਿਵੇਂ ਪਹਿਲਾ ਸੂਆ ਦੱਸਿਆ, ਪਹਿਲਾ ਸੂਆ ਦੱਸਿਆ ਵੀ ਪਹਿਲਾ ਸੂਆ ਹੀ ਸੂਈ ਆ, ਇਸ ਕਰਕੇ ਝੋਟੀਆਂ ਦੇ ਵਿੱਚ ਹੀ ਆ।
ਨਹੀਂ, ਕੱਦ ਕੱਦ ਮੀਡੀਅਮ ਆਪਾਂ ਕਹਿ ਕਿ ਕੱਦ ਮੀਡੀਅਮ ਆਪਾਂ ਆਨੇ ਚ।
ਆ ਲਓ,
ਬਾਕੀ ਚੋਣ ਫੇਰ ਬੜੀ ਠੰਡੀ ਆ।
ਠੀਕ ਆ, ਤੋਰ ਲਓ ਲੰਮਾ, ਨਹੀਂ ਤੁਹਾਨੂੰ ਥੋੜਾ ਹੋਰ ਤੋਰ ਲਓ।
ਲਓ ਜੀ, ਐਨੂੰ ਕਰ ਦਿੰਦੇ ਆ ਸੂਰਜ ਜੀ ਇੱਧਰ।
ਆ ਲਓ ਜੀ, ਜ਼ਰੂਰ ਕਮਾਲ ਗਈ ਇੱਥੋਂ। ਬਾਕੀ ਚੋਣ ਚਾਣ ਬਿਲਕੁਲ ਐ ਮੋਗਾ ਹੀ ਹੈਗੇ, ਪੋਲੀ ਹੈ ਬਿਲਕੁਲ।
ਜ਼ਿੰਮੇਵਾਰੀ ਹੋ ਸੰਧੂ ਸਾਹਿਬ, ਆਪਣੀ ਜ਼ਿੰਮੇਵਾਰੀ ਹੋ, ਕਰੂੜ ਦਾ ਤੱਕ ਦੀ ਜ਼ਿੰਮੇਵਾਰੀ ਹੋ ਆਪਣੀ।
ਠੀਕ ਹੈ ਜੀ।
ਹਾਂ, ਮੁੱਲ ਸੰਧੂ ਸਾਹਿਬ ਦਾ ਪਚਾਸੀ ਹਜ਼ਾਰ ਕਰਦੇ, ਬਿਆਸੀ ਹਜ਼ਾਰ ਦੀ ਦੇ ਦਾਂਗੇ, ਦੇ ਦਈਏ
ਤੇ ਕੀ ਮੰਗ ਕਰਦੇ ਆ, ਦਾ ਮੁੱਲ ਕੀ ਰਹੂਗਾ? ਹਾਂ ਹਾਂ, ਬਿਆਸੀ ਹਜ਼ਾਰ ਦੀ ਵਿੱਚੋਂ ਲੈਸ ਲੂਸ ਕਰ ਦਈਏ ਖੁੱਲਾ,
ਪੂਰੇ ਅੱਸੀ ਦੇ ਦਈਏ।
ਮੈਂ ਨਾ ਹੋਰ ਵੀ ਥੱਲੇ ਹੁੰਦਾ ਤੇ ਕਰ ਦਈਏ।
ਚਲੋ ਇੱਕ ਹਜ਼ਾਰ ਰੁਪਇਆ ਹੋਰ ਛੱਡ ਦਿੰਦੇ ਆ, ਉਨਾਸੀ ਹਜ਼ਾਰ ਦੀ ਦੇ ਦਾਂਗੇ ਪੂਰੇ ਦੀ।
ਲਓ ਜੀ, ਉਹ ਦੋਸਤੋ ਉਨਾਸੀ ਉਨਾਸੀ ਹਜ਼ਾਰ ਦੀ ਇਹ ਝੋਟੀ ਮਿਲ ਜਾਊਗੀ, ਇੱਕ ਘੱਟ ਅੱਸੀ, ਠੀਕ ਆ। ਬਾਕੀ ਥਣ ਇੱਕ ਵਾਰੀ ਫੇਰ ਆਪਾਂ ਦਿਖਾ ਦਈਏ, ਕਿਉਂਕਿ ਸੌਦਾ ਕਰਨਾ ਦੋਸਤੋ ਤੁਸੀਂ ਤੇ ਪੂਰਾ ਤਸੱਲੀ ਨਾਲ ਇੱਕ ਵਾਰੀ ਜ਼ਰੂਰ ਵੇਖ ਲਿਆ ਕਰੋ, ਠੀਕ ਆ ਜੀ। ਆਹ ਦੇਖੋ, ਸੋ ਥਣ ਦੀ ਕੁਆਲਿਟੀ ਵੇਖ ਲਓ, ਇੱਕੋ ਜਿਹਾ ਥਣ, ਸਪੇਸ ਵੀ ਵਿੱਚ ਹੈਗੀ ਆ, ਕੋਈ ਦੋ ਦੋ ਤਿੰਨ ਤਿੰਨ ਇੰਚ ਜਿਹੜੀ ਸਪੇਸ ਚੌਂ ਥਣਾਂ ਦੀ ਤੁਹਾਨੂੰ ਨਜ਼ਰ ਆ ਜਾਣੀ ਹੈ। ਮੁੱਠੀ ਥਣ।
ਬਾਕੀ ਪਹਿਲਾਂ ਝੋਟੀ ਦੁੱਧ ਵੀ ਨਹੀਂ ਇੰਨਾ ਛੇਤੀ ਕਿਤੇ ਕੋਈ ਦਿੰਦੀ।
ਹੂੰ
ਇੱਕ ਚੋਣ ਵੀ ਐ ਨਿੱਗਰ ਆ, ਠੰਡੀਆਂ।
ਲਓ ਜੀ, ਠੀਕ ਆ। ਤੇ ਬੱਚੇ ਆਪਾਂ ਦੋਵਾਂ ਦੇ ਆਪਾਂ ਤੁਹਾਨੂੰ ਦਿਖਾ ਦਾਂਗੇ, ਮਗਰ ਕੱਟੇ ਆ ਦੋਵਾਂ ਦੇ, ਕੱਟੇ ਦਿਖਾ ਦਾਂਗੇ ਲਾਸਟ ਵਿੱਚ।
ਦੋਵਾਂ ਦੇ ਇਕੱਠੇ ਵਿਖਾ ਦਿੰਦੇ ਆ। ਹਾਂਜੀ,
ਤੇ ਨਿਤਨ ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲ ਇਹ ਮੱਝ ਆ ਵੀਰ,
ਆ ਇਹਨੂੰ ਸੂਈ ਨੂੰ ਸੰਧੂ ਸਾਹਿਬ ਪੰਜ ਕੋਈ ਪੰਜ ਕੁ ਦਿਨ ਹੋ ਗਏ ਆ। ਅਜੇ ਸਿੱਧੀ ਸੁੱਧੀ ਹੋਣ ਡਈ ਵਿਚਾਰੀ ਅਜੇ, ਆ ਪੁੜੇ ਪੜੇ ਵੀ ਚੁੱਕਣ ਡਈ ਆ।
ਪੰਜ। ਠੀਕ ਆ ਜੀ, ਓਕੇ।
ਹਾਂਜੀ, ਤੇ ਇਹਦਾ ਸੂਆ ਤੀਜਾ, ਤੇ ਆਪਦੇ ਵੱਲੋਂ ਕੋਈ ਸੱਜਣ ਮਿੱਤਰ ਮੰਨ ਲੈ ਦਸਾਂ ਤੇ ਭਾਵੇਂ ਮੰਨ ਲੈ ਕੋਈ ਪੰਦਰਾਂ, ਆਪਾਂ ਤੀਜਾ ਮੰਨ ਕੇ, ਉਹ ਤੀਜਾ ਤੀਜਾ ਹੀ ਕਹਿੰਦੇ ਆ, ਤੀਜਾ ਮੰਨ ਕੇ ਆਪਾਂ ਲਈ ਆ ਇਹ ਗਾਂ ਆਪਦੇ ਲੈਣ ਵਾਲੇ ਬੰਦੇ ਨੂੰ।
ਹਾਂ ਹੂੰ ਲਓ ਜੀ। ਸੋ ਦੋਸਤੋ ਅੱਗੇ ਤੀਜਾ ਵਪਾਰ ਦੀ ਲੈਣਾ ਦੋਸਤੋ, ਕਿਉਂਕਿ ਚਾਹੇ ਵਪਾਰੀ ਵੀਰਾਂ ਦੀ ਗੱਲ ਕਰ ਲਈਏ, ਚਾਹੇ ਚੌਥੇ ਵੀ ਹੋਵੇ, ਪੰਜਵੇਂ ਵੀ ਹੋਵੇ, ਕੋਈ ਤੀਜੇ ਵੀ ਕਹਿ ਸਕਦਾ, ਚੌਥੇ ਵੀ ਕਹਿ ਸਕਦਾ, ਪਰ ਅੱਗੋਂ ਹਰ ਇੱਕ ਨੇ ਆਪੋ ਆਪਣੀ ਸਮਝ ਵੇਖਣੀ ਆ,
ਹਾਂਜੀ, ਬਾਕੀ ਮੈਂ ਇਹਦੇ ਦੰਦ ਦੰਦ ਦੱਸ ਦਿੰਦੇ, ਮੈਂ ਇਹਦੇ ਸ਼ਕਲ ਵਜ੍ਹਾ ਦੱਸ ਦਿੰਦੀ ਆ ਜੀ। ਲਓ
ਠੀਕ ਆ ਜੀ। ਬਾਕੀ ਮੂੰਹ ਖੁਰ ਦੰਦ ਖੁਰ ਆਪਾਂ ਤੁਹਾਨੂੰ ਜਿਹੜੇ ਦਿਖਾ ਦਿੰਦੇ, ਦੰਦ ਦੁੰਦ ਪ੍ਰੋਪਰ ਦਿਖਾ ਦਿੰਦੇ ਆ।
ਲਓ, ਸਾਰੇ ਦੰਦ ਸਹੀ ਆ।
ਲਓ, ਠੀਕ ਆ ਜੀ। ਹਾਂ, ਠੀਕ ਹੈ ਜੀ। ਸੋ ਫੇਸ ਕੁਆਲਿਟੀ ਵੇਖੋ, ਸਿੰਗਾਂ ਸੁੰਗਾਂ ਦੀ ਬਣਤਰ ਬੇਸ਼ੱਕ ਕੋਈ ਜ਼ਿਆਦਾ ਖੁੱਲੀ ਨਹੀਂ ਗੀ, ਸਿੰਘ ਬਾਡੀ ਬਣਤਰ ਦੇ ਹਿਸਾਬ ਨਾਲ ਬਿਲਕੁਲ ਫੱਬਦੇ ਆ ਤੇ ਗੁਲਾਈ ਦੇ ਵਿੱਚ ਪੂਰਾ ਸਿੰਘ ਆ, ਵਜਨ ਲੋਡ ਪੂਰਾ ਤੇ ਬਿਲਕੁਲ ਐਨ ਪਤਲੇ ਪਿੰਡੇ ਦੇ ਵਿੱਚ ਸਿੰਗਲ ਹੱਡੀ ਦੀ ਆ ਦੋਸਤੋ ਇਹ ਮੱਝ। ਤੇ ਇਹਦਾ ਨਿਤਿਨ ਕੀ ਦੱਸਿਆ ਸੂਆ, ਮਤਲਬ ਕਿ ਦਿਨ ਕਿੰਨੇ ਕੁ ਦੱਸੇ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਚਾਰ ਪੰਜ ਦਿਨ ਹੀ ਗਏ ਸੀ ਉਹਨਾਂ ਨੇ, ਆਪਣੇ ਕੱਲ ਹੀ ਆਈਆਂ ਦੋਵੇਂ ਅਜੇ।
ਚਾਰ ਪੰਜ ਕੁ ਦਿਨ। ਠੀਕ ਹੈ ਜੀ। ਤੇ ਮਗਰ ਇਹਦੇ ਕੱਟਾ, ਤੇ ਹੁਣ ਆਪਣਾ ਦੁੱਧ ਕਿੰਨਾ ਚਵਾ ਦਾਂਗੇ ਆਪਣੇ ਇਸ ਘਰੋਂ?
ਕਟਾ ਦੁੱਧ ਦੇ ਥੱਲੇ ਵੀ ਨੌ ਦਸ ਨੌ ਦਸ ਬਿਲਕੁਲ ਚਵਾ ਦੇਵਾਂਗੇ ਆਪਾਂ।
ਲਓ ਦੋਸਤੋ, ਨੌ ਦਸ ਨੌ ਦਸ ਦੁੱਧ ਇਸ ਮੱਝ ਦੇ ਥੱਲੇ ਵੀ ਹੁਣ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ। ਠੀਕ ਹੈ ਜੀ।
ਦੁੱਧ ਝੋਟੀ ਉਹ ਵੀ ਬਾਰਾਂ ਕਿਲੋ ਦਊਗੀ, ਇਹ ਵੀ ਬਾਰਾਂ ਤੇਰਾਂ ਕਿਲੋ ਵਧੀਆ ਹੱਸ ਕੇ ਚਵਾਊਗੀ, ਕਿਉਂਕਿ ਸ਼ੁਰੂ ਆ ਚੰਗੀ, ਮੈਲਾ ਮੂਲਾ ਮਾਰਨਾ ਕੋਈ ਦੋ ਚਾਰ ਕਿਲੋ ਦਾ ਫਰਕ ਪੈਂਦਾ ਹੀ ਆ।
ਤੇ ਹੂੰ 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 ਠੀਕ ਹੈ ਜੀ।
ਗਾਂ ਆਪਦੀ ਸੇਵਾ ਕੋਈ ਕਰ ਲੇ, ਗਾਂ ਦੁੱਧ ਸੰਧੂ ਸਾਹਿਬ ਪਾਏ ਦਾ, ਮੁੜ ਕੇ ਕਿਸੇ ਨੂੰ ਮਾੜਾ ਕਹਿਣਾ ਉਹ ਗੱਲ ਗਲਤ ਆ।
ਹੂੰ ਹੂੰ
ਫਿਰ ਚੋਣ ਵਾਲੀਆਂ ਠੰਡੀਆਂ ਦੋਵੇਂ।
ਹੂੰ ਬਾਕੀ ਦੋਸਤੋ ਇੱਕ ਪਹਿਲੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਈ ਆ, ਝੋਟੀ ਪਹਿਲਾਂ ਪਹਿਲਣ, ਤੇ ਇਹ ਚਾਹੇ ਕੋਈ ਵੀਰ ਤੀਜਾ ਸੂਆ ਮੰਨ ਲੇ। ਠੀਕ ਹੈ ਜੀ। ਤੇ ਥਣ ਥੂਣ ਦੀ ਕੁਆਲਿਟੀ ਇੱਕੋ ਜਿਹੀ ਹੈਗੀ ਆ ਦੋ ਮੱਝਾਂ ਦੀ, ਤੇ ਉਹ ਝੋਟੀਆਂ ਦੇ ਵਿੱਚ ਆ ਵੈਸੇ। ਠੀਕ ਹੈ ਜੀ, ਜਿੱਦਾਂ ਕਿ ਪਹਿਲਾਂ ਦੱਸਿਆ ਵੀ ਪਹਿਲਾ ਸੂਆ ਸੂਈ ਉਹ, ਤੇ ਨੌ ਦਸ ਨੌ ਦਸ ਇਸ ਮੱਝ ਦੇ ਥੱਲੇ ਹੁਣ ਦੁੱਧ ਹੈਗਾ।
ਇਹ ਬੱਚਾ ਲਾ ਕੇ ਵੱਜਿਆ ਸੀ ਇਹਦੇ, ਤਾਂ ਕਰਕੇ ਥਣਾਂ ਨੂੰ ਆ ਗਈ।
ਠੀਕ ਹੈ ਜੀ, ਠੀਕ ਠੀਕ ਹੈ। ਤੇ ਨਿਤਿਨ ਭਾ ਫਿਰ ਕੀ ਕਰਦੇ ਆ ਲੈਣ ਦੇਣ ਦਾ?
ਇਹਦਾ ਮੁੱਲ ਸੰਧੂ ਸਾਹਿਬ ਅੱਸੀ ਬਿਆਸੀ ਨਾ ਮਰਜ਼ੀ ਪਝੱਤਰ ਹਜ਼ਾਰ ਦੇ ਦਾਂਗੇ ਆੜੀ।
ਪਝੱਤਰ ਹਜ਼ਾਰ।
ਹਾਂਜੀ, ਵੀ ਜਿਹੜੀ ਦੇ ਦੇਣੀ ਆ।
ਠੀਕ ਹੈ ਜੀ।
ਹਾਂਜੀ,
ਲਓ ਜੀ, ਪਝੱਤਰ ਹਜ਼ਾਰ ਦੋਸਤੋ ਲੈਣ ਦੇਣ ਰਹੂਗਾ ਇਸ ਮੱਝ ਦਾ। ਠੀਕ ਆ। ਵੀ ਬਾਕੀ ਥੋੜਾ ਬਹੁਤਾ ਵਿੱਚੋਂ ਕੋਈ ਗੁੰਜਾਇਸ਼ ਹੁੰਦੀ ਹੈ, ਮਾਣ ਤਾਣ ਹੁੰਦਾ, ਉਹ ਮੌਕੇ ਤੇ ਹੋ ਜਾਂਦਾ ਵੀ ਜਦੋਂ ਤੁਸੀਂ ਘਰੇ ਵਿਜ਼ਿਟ ਕਰਦੇ ਜੇ, ਥੋੜਾ ਬਹੁਤਾ ਜੋ ਵੀ ਹੁੰਦਾ ਸਰਦਾ ਪੁੱਜਦਾ।
ਪੂੰਛ ਪੂੰਛ ਦੀ ਜ਼ਮੀਨ ਨਾਲ ਲੱਗਦੀ ਹੋਵੇ
ਠੀਕ ਹੈ ਜੀ। ਤੇ ਬਾਕੀ ਇਹ ਦੋ ਮੱਝਾਂ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਉਣੀਆਂ ਸੀਗੀਆਂ, ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਪਸ਼ੂ ਅੱਜ ਛੇ ਦਿਖਾਤੇ ਆ, ਛੇ ਦੇ ਛੇ ਪਸ਼ੂ ਸੂਏ ਨੇ। ਕੋਈ ਵੀਰ ਆਣ ਕੇ ਆਪਦੀ ਨੱਕ ਪਰਖ ਕਰ ਲੇ, ਤਸੱਲੀ ਕਰ ਲੇ। ਠੀਕ ਆ। ਤੇ ਦੋ ਮਗਰ ਕੱਟੇ ਆ, ਮੇਲ ਅਕਾਬ ਤੁਸੀਂ ਵੇਖ ਸਕਦੇ ਜੀ, ਆਹ ਲਓ।
ਉੜਤਾ ਓਏ।
ਠੀਕ ਹੈ ਜੀ।
ਇਹ ਇਹ ਨਾ ਗਾਵਾਂ ਗੂਵਾਂ ਦੇ ਬੋਲੇ ਪਿਆ ਇਹਨਾਂ ਨੂੰ ਅਸਲ 'ਚ
ਹੂੰ ਹੂੰ ਲਓ ਜੀ, ਇਹ ਇਹ ਛੇਆਂ ਦਿਨਾਂ ਦੀ ਸੂਈ ਜਿਹੜੀ ਝੋਟੀ ਉਹਦਾ ਬੱਚਾ
ਬੱਚਾ ਨਹੀਂ, ਇਹ ਦਸਾਂ ਦਿਨਾਂ ਦੀ ਜਿਹੜੀ ਸੂਈ ਪਹਿਲੇ ਨੰਬਰ ਤੇ ਵਿਖਾਈ ਜਿਹੜੀ।
ਪਹਿਲੇ ਨੰਬਰ ਤੇ ਝੋਟੀ ਜਿਹੜੀ ਸੂਈ ਦਸਾਂ ਦਿਨਾਂ ਦੀ ਇਹ ਆ, ਤੇ ਪਰਲਾ ਜਿਹੜਾ ਇਹ ਆ ਗਿਆ ਆਪਣੇ ਕੋਲ
ਹਾਂਜੀ, ਇਹ ਉਹਦਾ ਬੱਚਾ ਇਹ ਆ। ਹਾਂਜੀ, ਇਹ ਦੂਜਾ ਜਿਹੜੀ ਤੀਜੇ ਨੰਬਰ ਤੀਜੇ ਸੂਏ ਜਿਹੜੀ ਮੈਂ ਵਿਖਾਈ ਆ।
ਜਿਹੜੀ ਛੇਆਂ ਦਿਨਾਂ ਦੀ ਸੂਈ ਦੱਸੀ।
ਹਾਂਜੀ, ਚੌਂ ਪੰਜਾਂ ਦਿਨਾਂ ਦੀ ਜਿਹੜੀ ਸੂਈ ਆ, ਆਹ ਕਟਾ ਉਹਦਾ ਜੀ।
ਲਓ ਜੀ, ਚੌ ਪੰਜਾਂ ਦਿਨਾਂ ਦੀ। ਠੀਕ ਆ। ਇਹ ਹਫਤੇ ਦੇ ਅੰਦਰ ਅੰਦਰ ਆ ਜਿਹੜੀ ਮੱਝ ਸੂਈ ਹੈ ਨਾ।
ਹਾਂਜੀ, ਇਹ ਉਹਦਾ ਕਟਾ ਜੀ।
ਲਓ ਜੀ, ਇਹ ਉਹਦਾ ਕੱਟਾ ਦੋਸਤੋ ਹੈ, ਦੋਵੇਂ ਕੱਟੇ ਆ। ਠੀਕ ਹੈ, ਇੱਕ ਦਸਾਂ ਦਿਨਾਂ ਦੇ ਵਿੱਚ ਆ ਤੇ ਇੱਕ ਹਫਤੇ ਦੇ ਅੰਦਰ ਅੰਦਰ ਪੰਜਾਂ ਕੁ ਦਿਨਾਂ ਦਾ ਬੱਚਾ।
ਦਸਾਂ ਤੋਂ ਅੰਦਰ ਹੀ ਆ ਸੰਧੂ ਸਾਹਿਬ ਦੋਵੇਂ ਹੀ।
ਹੂੰ
ਹਾਂਜੀ, ਬਾਕੀ ਦੁੱਧ ਸਹੀ ਮਹੀਨੇ ਬਾਰਾਂ ਬਾਰਾਂ ਤੇਰਾਂ ਤੇਰਾਂ ਕਿਲੋ ਭਰਨੀ ਆ ਨਾ, ਇੰਨੀ ਛੇਤੀ ਕੋਈ ਪਹਿਲਾਂ ਝੋਟੀ ਦੁੱਧ ਤੇ ਆਉਂਦੀ ਵੇਖੀ ਆ।
ਹੂੰ ਹੂੰ ਹੂੰ
ਚਲੋ ਆ ਵੀ ਜਾਂਦੀ, ਸੇਵਾ ਕੋਈ ਚੰਗੀ ਕਰਦਾ ਤੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ,
ਤੇ ਲਓ ਵੀ ਦੋਸਤੋ, ਅੱਜ ਫਿਲਹਾਲ ਇਹ ਛੇ ਪਸ਼ੂ ਦਿਖਾਉਣੇ ਸੀ ਆਪਾਂ ਵੀਰ ਨਿਤਿਨ ਦੇ ਘਰੋਂ। ਠੀਕ ਹੈ ਜੀ, ਨਿਤਿਨ ਦੇ ਫਾਰਮ ਤੋਂ। ਤੇ ਖਾਸ ਵਿਜ਼ਿਟ ਦੋਸਤੋ ਸ਼ਹਿਰ ਪੱਟੀ ਕਰਨੀ ਹੈ ਤੁਸੀਂ, ਤੇ ਨੇੜੇ ਚੁਬਾਰਾ ਸਾਹਿਬ ਗੁਰਦੁਆਰਾ, ਲੋਕੇਸ਼ਨ ਲਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ। ਠੀਕ ਹੈ ਜੀ। ਤੇ ਪੱਟੀ ਸ਼ਹਿਰ ਦਾਣਾ ਮੰਡੀ ਪਹੁੰਚ ਕੇ ਵੀ ਤੁਸੀਂ ਜਿਹੜੀ ਆ ਦੋਸਤੋ ਕਾਲ ਕਰ ਸਕਦੇ ਜੇ, ਜੇਕਰ ਨਹੀਂ ਕਿਸੇ ਵੀਰ ਨੂੰ ਲੋਕੇਸ਼ਨ ਦਾ ਪਤਾ ਲੱਗਦਾ। ਤੇ ਨੰਬਰ ਨਿਤਿਨ ਵੀਰੇ ਬੋਲ ਦਈਏ ਆਪਣੇ।
ਨੰਬਰ ਆਪਣਾ ਸੰਧੂ ਸਾਹਿਬ ਅਠਾਨਵੇਂ ਸੱਤ ਅਠਾਹਠ ਚੁਰਾਸੀ ਚਾਰ ਸੱਠ, ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ
ਮੇਨ ਵਿਜ਼ਿਟ ਹੈਗੀ ਆਪਣੀ ਸ਼ਹਿਰ ਪੱਟੀ ਜਾ ਕੇ, ਤੇ ਆਪਣੇ ਭੁੱਲਰ ਸਾਹਿਬ ਕੈਬਨਿਟ ਮੰਤਰੀ ਜਿਹੜੇ ਉਹ ਆਪਣੇ ਨਾਲ ਹੀ ਆ, ਇੱਥੇ ਲਾਗੇ ਘਰ ਉਹਨਾਂ ਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਸੰਧੂ ਸਾਹਿਬ ਇੱਕ ਬੇਨਤੀ ਹੋ ਰਿਹਾ ਜੀ, ਆਪਦੀ ਜਿਹੜਾ ਕੋਈ ਸੱਜਣ ਮਿੱਤਰ ਆਊਗਾ ਵੀ ਆਪਦੀ ਤਸੱਲੀ ਕਰ ਲੇ, ਠੀਕ ਹੈ ਕਿ ਨਹੀਂ?
ਆ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਮੈਂ ਤੁਹਾਡੇ ਮੈਂ ਪਰਸੋਂ ਸ਼ਾਇਦ ਆਪਣੇ ਨੰਬਰ ਸਟੇਟਸ ਪਾਇਆ ਸੀ, ਉਹ ਕੱਲ ਗਾਂ ਇੱਥੇ ਚੰਗੀ ਭਲੀ ਲਿਆਂਦੀ ਹੈ ਤੇ ਖਲੋਤੀ ਖਲੋਤੀ ਅਟੈਕ ਹੋ ਗਿਆ, ਖਲੋਤੀ ਖਲੋਤੀ ਡਿੱਗ ਪਈ।
ਹਾਂਜੀ, ਅਟੈਕ ਹੋ ਗਿਆ ਸੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਉਹ ਕਈ ਕਹਿੰਦੇ ਵੀ ਇਹ ਹੁਣ ਇਹ ਵਾਪਰੀਆਂ ਚੀਜ਼ਾਂ, ਆਪਦੀ ਤਸੱਲੀ ਕਰੋ ਜਿਹੜਾ ਵੀ ਆਉਂਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਕਿਸੇ ਨੂੰ ਮਾੜਾ ਕਹਿਣਾ ਸੰਧੂ ਸਾਹਿਬ ਉਹ ਗਲਤ ਕਹਿੰਦੇ ਆ, ਠੀਕ ਹੈ ਕਿ ਨਹੀਂ?
ਸੋ ਦੋਸਤੋ ਬਿਲਕੁਲ ਬਿਲਕੁਲ
ਗੱਲਾਂ ਸਿੱਧੀਆਂ ਕਰਦਾ, ਦੋ ਮਿੰਟ ਦਾ ਗੁੱਸਾ ਲੱਗੇ ਉਹ ਕੋਈ ਗੱਲ ਨਹੀਂ, ਪਰ ਆਪਾਂ ਉਹਲਾ ਪਰਦਾ ਨਹੀਂ ਕਰਨਾ ਕਿਸੇ ਚੀਜ਼ 'ਚ ਵੀ।
ਬਿਲਕੁਲ। ਤੇ ਜੇਕਰ ਦੋਸਤੋ ਵਪਾਰ ਦੀ ਲੈਣਾ ਨਫੇ ਆ ਤੇ ਘਾਟੇ ਵੀ ਨਾਲ ਨੇ, ਠੀਕ ਆ ਜੀ। ਚਲੋ ਪਸ਼ੂ ਕਈ ਵਾਰ ਅਨਫੋਰਚੂਨੇਟਲੀ ਆਪਾਂ ਕਹਿ ਨਹੀਂ ਕਹਿੰਦੇ ਨਹੀਂਗੇ, ਮਰਦੇ ਵੀ ਰਹਿੰਦੇ ਆ, ਇਸ ਕਰਕੇ ਘਾਟੇ ਵੀ ਹੈਗੇ ਆ।
ਇਹ ਸਾਹ ਵਾਲੀਆਂ ਚੀਜ਼ਾਂ ਦਾ ਵਪਾਰ ਹੁੰਦਾ, ਇਹ ਘਾਟਾ ਵੀ ਪੈਂਦਾ।
ਜੇਕਰ ਨਫੇ ਆ ਤੇ ਘਾਟੇ ਵੀ ਪਹਿਲਾਂ, ਠੀਕ ਆ।
ਹਾਂਜੀ,
ਇਸ ਕਰਕੇ ਹਵਾ ਭਰੇ ਖੱਲਰਾ ਦੋਸਤੋ, ਆਪਾਂ ਹਰ ਵਾਰ ਕਹਿੰਦੇ ਆ ਆਪਦੀ ਤਸੱਲੀ ਪਹਿਲਾਂ ਕਰ ਲਿਆ ਕਰੋ ਕਰਮਾਂ ਵਾਲੀਆਂ, ਠੀਕ ਆ ਜੀ। ਬਾਕੀ ਤੇ ਲੈਣੀਆਂ ਕਰਨ ਜਿੱਥੇ ਜਿੱਥੇ ਵੀ ਜਾਂਦੀਆਂ ਨੇ, ਤੇ ਬਾਕੀ ਪਸ਼ੂ ਆਪਦੇ ਦੀ ਤਸੱਲੀ ਜ਼ਰੂਰ ਕਰ ਲਿਆ ਕਰੋ, ਬਾਅਦ ਵਿੱਚ ਕਿਸੇ ਵੀਰ ਨੂੰ ਕੋਈ ਮਾੜਾ ਚੰਗਾ ਕਿੰਤੂ ਪਰੰਤੂ ਨਾ ਕਿਹਾ ਜਾਵੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।